ਮੰਗਾਂ ਕੀ ਸੀ ਤੁਹਾਡੀ ਹੱਕੀ ਮੰਗਾਂ ਜਿਹੜਾ ਤੁਹਾਨੂੰ ਅ, ਟੋਲ ਪਲਾਜ਼ੇ ਤੇ ਭੁੱਖ ਹੜਤਾਲ ਤੇ ਜਾਂ ਕਿ ਮਰਨ ਵਰਤ ਤੇ ਬਹਿਣਾ ਪੈ ਗਿਆ?
ਮੰਗਾਂ ਕੋਈ ਉਹ ਹੁੰਦੀਆਂ ਭਾਜੀ ਜਿਹੜੀਆਂ ਕਾਨੂੰਨ ਤੋਂ ਬਾਹਰ ਹੋ ਕੇ ਮੰਗੀਆਂ ਜਾਂਦੀਆਂ ਕੁਝ। ਇਹ ਸਾਡੇ ਹੱਕ ਸੀਗੇ ਕਿ ਪੰਜਾਬ ਦੇ ਵਿੱਚ ਕੰਮ ਕਰਨਾ ਪੰਜਾਬ ਦੇ ਨੌਜਵਾਨ ਦਾ ਹੱਕ ਨਹੀਂ ਹੈ ਕਿ ਉਹ ਪੰਜਾਬ ਦੇ ਵਿੱਚ ਕੰਮ ਨਹੀਂ ਕਰ ਸਕਦਾ। ਜੇ ਨਹੀਂ ਕਰ ਸਕਦਾ ਤੇ ਪੰਜਾਬ ਦੀ ਸਰਕਾਰ ਤੇ ਪ੍ਰਸ਼ਾਸਨ ਦੱਸੇ ਕਿ ਇਹ ਪੰਜਾਬ ਦਾ ਨੌਜਵਾਨ ਪੰਜਾਬ ਦੇ ਵਿੱਚ ਕੰਮ ਕਿਉਂ ਨਹੀਂ ਕਰ ਸਕਦਾ। ਉਹ ਫਿਰ ਆਪਣਾ ਜਿਹੜਾ ਅਦਾਰਾ ਇੱਥੇ ਪੰਜਾਬ ਵਿੱਚ ਪਸਾਰਦੇ ਨੇ ਪੈਰ, ਉਹ ਇੱਥੇ ਫਿਰ ਚੁੱਕ ਲੈਣ ਜੀ। ਉਹ ਪੰਜਾਬ ਦੇ ਨੌਜਵਾਨਾਂ ਨੂੰ ਇੱਥੇ ਕੰਮ ਨਹੀਂ ਦੇ ਸਕਦੇ, ਨਾ ਉਹਨਾਂ ਨੂੰ ਤਨਖਾਹ ਦੇ ਸਕਦੇ, ਤੇ ਫਿਰ ਉਹਨਾਂ ਨੂੰ ਵੀ ਇੱਥੇ ਕੰਮ ਕਰਨ ਦਾ, ਅਦਾਰੇ ਲਾਉਣ ਦਾ ਕੋਈ ਹੱਕ ਨਹੀਂ ਹੈ।
ਜਿਹੜੀ ਤੁਹਾਡੀ ਬੰਦੀ ਕੀਤੀ ਗਈ ਆ, ਪੰਜਾਬ 'ਚ ਕੀਤੀ ਗਈ ਜਾਂ ਪੰਜਾਬ ਤੋਂ ਇਲਾਵਾ ਕਿਤੇ ਬਾਹਰਲੇ ਕੋਨੇ ਕਰਦੀ ਗਈ ਹੈ?
ਪੰਜਾਬ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਕਿ ਸਾਨੂੰ ਇੱਥੇ ਕੰਮ, ਇੱਥੇ ਕਿਉਂ ਨਹੀਂ ਕੰਮ ਕਰਨ ਦਿੱਤਾ? ਇੱਥੇ ਕੀ ਕੰਮ ਅਸੀਂ ਕਰ ਨਹੀਂ ਰਹੇ? ਇੱਥੇ ਵੀ ਅਸੀਂ ਕੰਮ ਕਰ ਰਹੇ ਹਾਂ ਪੰਜਾਬ ਦੇ ਵਿੱਚ ਰਹਿ ਕੇ। ਜੇ ਫਿਰ ਬਾਅਦ 'ਚ ਸਰਕਾਰ ਕਹਿੰਦੀ ਹੈ ਕਿ ਨੌਜਵਾਨ ਬਾਹਰ ਪ੍ਰਵਾਸ ਕਰ ਰਿਹਾ ਜੀ, ਇੱਥੇ ਮਾਂ ਪਿਓ ਦੀ ਸੇਵਾ ਕਰਨ ਵਾਸਤੇ ਬੱਚੇ ਨਹੀਂ ਹੈਗੇ, ਪੰਜਾਬ ਦਾ ਨੌਜਵਾਨ ਨਸ਼ਿਆਂ ਦੇ ਵਿੱਚ ਪੈ ਗਿਆ, ਤਾਂ ਫਿਰ ਕੀ ਕਰੇਗਾ? ਉਹ ਨਸ਼ਿਆਂ ਦੇ ਵਿੱਚ ਜਾਂ ਬਾਹਰ ਪ੍ਰਵਾਸ ਕਰੇਗਾ। ਤੁਸੀਂ ਪੰਜਾਬ ਦੇ ਹਾਲਾਤ ਦੇਖ ਹੀ ਰਹੇ ਹੋ। ਜੇ ਇੱਦਾਂ ਹੀ ਚੱਲਦਾ ਰਿਹਾ ਤਾਂ ਮੈਨੂੰ ਲੱਗਦਾ ਆਉਣ ਵਾਲਾ ਪੰਜਾਬ ਇਹ ਸਰਕਾਰਾਂ ਖਤਮ ਕਰਕੇ ਰਹਿਣਗੀਆਂ, ਨੌਜਵਾਨੀ ਨੂੰ ਖਤਮ ਕਰਕੇ ਰਹਿਣਗੀਆਂ।
ਅਜਿਹਾ ਕੀ ਮਜਬੂਰੀ ਬਣ ਗਈ ਕਿ ਲੱਗਦਾ ਵੀ ਪੰਜਾਬ ਨੂੰ ਵੀ ਲੱਗਦਾ ਵੀ ਬਿਹਾਰ ਬਣਾਉਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ?
ਇਹ ਮਜਬੂਰੀ ਨਹੀਂ, ਉਹਨਾਂ ਦੀ ਮਨਸ਼ਾ ਹੈ, ਇੱਕ ਉਹਨਾਂ ਦੀ ਨੀਤੀ ਹੈ ਕਿ ਪੰਜਾਬ ਦੇ ਵਿੱਚੋਂ ਪੰਜਾਬ ਦੇ ਨੌਜਵਾਨ ਨੂੰ ਬਾਹਰ ਧੱਕਿਆ ਜਾਏ, ਬਾਹਰ ਕੱਢਿਆ ਜਾਏ ਤੇ ਇੱਥੇ ਬਾਹਰੋਂ ਲਿਆ ਕੇ ਬੰਦੇ ਵਸਾਏ ਜਾਣ parwasi.
ਦੇ ਦਿਓ ਦੇ ਜਿਹੜੇ ਕਿ ਪੰਜਾਬ ਪੰਜਾਬ ਦੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹਨਾਂ ਵੱਲੋਂ ਕਿਹਾ ਗਿਆ ਸੀ ਵੀ ਬਾਹਰ ਜਿਹੜੇ ਅੰਗਰੇਜ਼ ਦੇ ਗੋਰੇ ਜਿਹੜੇ ਨੇ ਉਹ ਪੰਜਾਬ ਵਿੱਚ ਕੰਮ ਕਰਨ ਵਾਸਤੇ ਆਇਆ ਕਰਨਗੇ, ਪਰ ਇਹ ਨਹੀਂ ਸੀ ਕਿਹਾ ਵੀ ਪੰਜਾਬ ਦੇ ਜਿਹੜੇ ਨੌਜਵਾਨ ਹੈ ਇਹ ਵੀ ਜਾ ਕੇ ਬਾਹਰਲੇ ਸੂਬਿਆਂ 'ਚ ਕੰਮ ਕਰਨਗੇ ਜਾ ਕੇ।
ਪੰਜਾਬ ਦਾ ਮਾਹੌਲ ਤਾਂ ਖਰਾਬ ਹੋ ਹੀ ਰਿਹਾ, ਸਰਕਾਰਾਂ ਖੁਦ ਕਰ ਰਹੀਆਂ ਨੇ, ਇਹ ਹੋ ਨਹੀਂ ਰਿਹਾ, ਇਹਨੂੰ ਕੀਤਾ ਜਾ ਰਿਹਾ।
ਵੀ ਹੁਣ ਤੁਹਾਨੂੰ ਕਿੰਨੇ ਦਿਨ ਹੋ ਗਏ ਨੇ ਮਰਨ ਵਰਤ ਬੈਠਿਆਂ ਨੂੰ, ਤੇ ਹੁਣ ਤੱਕ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਉੱਚ ਅਧਿਕਾਰੀ ਤੁਹਾਡੇ ਤੱਕ ਪਹੁੰਚਿਆ ਕਿ ਤੁਹਾਨੂੰ ਮਿਲਣ ਵਾਸਤੇ, ਤੁਹਾਡੀ ਮੰਗਾਂ ਸੁਣਨ ਵਾਸਤੇ?
ਇਹ ਜਿਹੜੇ ਉਹਨਾਂ ਦੇ ਏਡੀਸੀ ਸਾਹਿਬ ਨਾਲ ਜਿਹੜੇ ਆ ਸਹਿਮਤਨਾਮੇ, ਕਰਾਰਨਾਮੇ ਨੇ ਸਾਡੇ ਨਾਲ ਸਾਈਨ ਹੋਏ ਨੇ, ਹਰ ਵਾਰ ਕੰਪਨੀ ਮੁੱਕਰਦੀ ਆ ਵੀ ਜੇ ਕੋਈ ਨੌਜਵਾਨਾਂ ਦਾ ਜੇ ਜਾਨੀ ਮਾਲੀ ਨੁਕਸਾਨ ਹੁੰਦਾ ਹੈ, ਇਹ ਭੁੱਖ ਹੜਤਾਲ ਜਾਂ ਮਰਨ ਮਰਨ ਵਰਤ 'ਤੇ ਬੈਠੇ ਨੇ, ਜਾਂ ਜਿਹੜੇ ਬਾਕੀ ਨੌਜਵਾਨ ਨੇ ਜੇ ਉਹਨਾਂ ਨੂੰ ਮਾਨਸਿਕ ਪਰੇਸ਼ਾਨੀਆਂ ਝੱਲਣੀਆਂ ਪੈ ਰਹੀਆਂ ਨੇ ਤਨਖਾਹਾਂ ਤੋਂ ਬਿਨਾਂ, ਅਤੇ ਜੇ ਉਹਨਾਂ ਦਾ ਕੁਝ ਹੁੰਦਾ ਹੈ ਜਾਨੀ ਮਾਲੀ ਨੁਕਸਾਨ, ਤਾਂ ਉਹਦਾ ਜਿਹੜਾ ਜ਼ਿੰਮੇਵਾਰ ਹੈ ਕੰਪਨੀ, ਇੱਥੋਂ ਦੀ ਮੈਨੇਜਮੈਂਟ, ਉਹ ਜ਼ਿੰਮੇਵਾਰ ਹੋਣਗੇ। ਮਰਨ ਵਰਤ 'ਤੇ ਬੈਠੇ ਨਾ ਪ੍ਰਸ਼ਾਸਨ ਵੱਲੋਂ ਆਇਆ ਕਿ ਨਾ ਇਹ ਕੰਪਨੀ ਵੱਲੋਂ ਕੋਈ ਇੱਥੇ ਆਇਆ। ਇਨਸਾਨੀਅਤ ਦੇ ਨਾਤੇ ਵੀ ਨਹੀਂ ਕੋਈ ਆਇਆ ਕਿ ਚਲੋ ਤੁਸੀਂ ਇਹ ਬੁੱਢਿਓ ਕੰਮ ਛੱਡ ਦਿਓ, ਚਲੋ ਤੁਹਾਡੀਆਂ ਗੱਲਾਂ ਮੰਨ ਜਾਂਦੇ ਹਾਂ, ਚਲੋ ਤੁਸੀਂ ਇਹ ਕੰਮ ਨਾ ਕਰੋ, ਉੱਦਾਂ ਹੀ ਬੈਠ ਜਾਓ। ਕੋਈ ਉਹਨਾਂ 'ਚ ਇਨਸਾਨੀਅਤ ਨਹੀਂ ਹੈ। ਮਰਦੇ ਮਰਨ, ਪਰ ਅਸੀਂ ਵੀ ਜ਼ਬਰ ਜ਼ੁਲਮ ਦੇ ਅੱਗੇ ਗੋਡੇ ਨਹੀਂ ਟੇਕਾਂਗੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ amritsar ਦੇ ਕੱਥੂ ਨੰਗਲ ਟੋਲ ਪਲਾਜ਼ੇ ਦੀਆਂ, ਜਿੱਥੇ ਤੇ ਕੀ ਮਰਨ ਵਰਤੇ ਬੈਠੇ ਨੇ ਜਿਹੜੇ ਨੌਜਵਾਨ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਆਪਣੀ ਹੱਕੀ ਮੰਗਾਂ ਨੂੰ ਲੈ ਕੇ, ਤੇ ਗੱਲਬਾਤ ਵੀ ਕਰਾਂਗੇ ਇਸ ਨੌਜਵਾਨਾਂ ਨਾਲ, ਪੁੱਛਾਂਗੇ ਵੀ ਅਜਿਹਾ ਕੀ ਕਾਰਨ ਬਣ ਗਿਆ ਵੀ ਇਹਨਾਂ ਨੂੰ ਅੱਜ ਮਰਨ ਵਰਤੇ ਬਹਿਣਾ ਪੈ ਰਿਹਾ। ਗੱਲਬਾਤ ਕਰਾਂਗੇ ਵੀਰ ਦੇ ਨਾਲ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ punjabi lok channel.
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਮੈਨੂੰ ਦੱਸੋ ਵੀ ਇਹ ਮੰਗਾਂ ਕੀ ਸੀ ਤੁਹਾਡੀ ਹੱਕੀ ਮੰਗਾਂ, ਜਿਹੜਾ ਤੁਹਾਨੂੰ ਅ, ਟੋਲ ਪਲਾਜ਼ੇ ਤੇ ਭੁੱਖ ਹੜਤਾਲ ਤੇ ਜਾਂ ਕਿ ਮਰਨ ਵਰਤੇ ਬਹਿਣਾ ਪੈ ਗਿਆ?
ਮੰਗਾਂ ਕੋਈ ਉਹ ਹੁੰਦੀਆਂ ਭਾਜੀ ਜਿਹੜੀਆਂ ਕਾਨੂੰਨ ਤੋਂ ਬਾਹਰ ਹੋ ਕੇ ਮੰਗੀਆਂ ਜਾਂਦੀਆਂ ਕੁਝ। ਇਹ ਸਾਡੇ ਹੱਕ ਸੀਗੇ ਕਿ ਪੰਜਾਬ ਦੇ ਵਿੱਚ ਕੰਮ ਕਰਨਾ ਪੰਜਾਬ ਦੇ ਨੌਜਵਾਨ ਦਾ ਹੱਕ ਨਹੀਂ ਹੈ ਕਿ ਉਹ ਪੰਜਾਬ ਦੇ ਵਿੱਚ ਕੰਮ ਨਹੀਂ ਕਰ ਸਕਦਾ? ਜੇ ਨਹੀਂ ਕਰ ਸਕਦਾ ਤੇ ਪੰਜਾਬ ਦੀ ਸਰਕਾਰ ਤੇ ਪ੍ਰਸ਼ਾਸਨ ਦੱਸੇ ਕਿ ਇਹ ਪੰਜਾਬ ਦਾ ਨੌਜਵਾਨ ਪੰਜਾਬ ਦੇ ਵਿੱਚ ਕੰਮ ਕਿਉਂ ਨਹੀਂ ਕਰ ਸਕਦਾ। ਦੂਸਰਾ, ਜਿਹੜੀਆਂ ਸਾਡੀਆਂ ਤਨਖਾਹਾਂ, ਜਦੋਂ ਅਸੀਂ ਕਿਸੇ ਫਰਮ ਦੇ ਵਿੱਚ ਲੱਗੇ ਜਾਂ ਕਿਸੇ ਘਰਾਣੇ ਦੇ ਵਿੱਚ ਲੱਗੇ ਹਾਂ ਕਿ ਉਹਨਾਂ ਨੂੰ ਅਸੀਂ ਕਮਾ ਕੇ ਦੇ ਰਹੇ ਹਾਂ, ਉਹ ਲੱਖਾਂ ਕਰੋੜਾਂ ਰੁਪਏ ਦੇ ਹਿਸਾਬ ਨਾਲ ਇੱਥੋਂ ਕਮਾ ਰਹੇ ਨੇ, ਪਰ ਕੀ ਉਹ ਸਾ ਅਸੀਂ ਆਪਣਾ ਜੀਵਨ ਨਿਰਵਾਹ ਸਹੀ ਤਰੀਕੇ ਨਾਲ ਕਰ ਸਕੇ? ਜਿਹੜੀਆਂ ਸਰਕਾਰ ਨੇ ਨਿਯਮਿਤ ਕੀਤੀਆਂ ਨੇ ਤਨਖਾਹਾਂ, ਉਹ ਕਿਉਂ ਨਹੀਂ ਦੇ ਸਕਦੀ? ਜੇ ਉਹ ਦੋਵੇਂ ਕੰਮ ਨਹੀਂ ਕਰ ਸਕਦੇ ਤੇ ਉਹ ਫਿਰ ਆਪਣਾ ਜਿਹੜਾ ਅਦਾਰਾ ਇੱਥੇ ਪੰਜਾਬ ਵਿੱਚ ਪਸਾਰਦੇ ਨੇ ਪੈਰ, ਉਹ ਇੱਥੇ ਫਿਰ ਚੁੱਕ ਲੈਣ। ਜੇ ਉਹ ਪੰਜਾਬ ਦੇ ਨੌਜਵਾਨਾਂ ਨੂੰ ਇੱਥੇ ਕੰਮ ਨਹੀਂ ਦੇ ਸਕਦੇ, ਨਾ ਉਹਨਾਂ ਨੂੰ ਤਨਖਾਹ ਦੇ ਸਕਦੇ, ਤੇ ਫਿਰ ਉਹਨਾਂ ਨੂੰ ਵੀ ਇੱਥੇ ਕੰਮ ਕਰਨ ਦਾ, ਅਦਾਰੇ ਲਾਉਣ ਦਾ ਕੋਈ ਹੱਕ ਨਹੀਂ ਹੈ।
ਮੈਨੂੰ ਦੱਸੋ ਵੀ ਤੁਹਾਡੀ ਜਿਹੜੀ ਬਦਲੀ ਕੀਤੀ ਜਾ ਰਹੀ ਹੈ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ ਵੀ ਜਿਹੜੀ ਤੁਹਾਡੀ ਬਦਲੀ ਕੀਤੀ ਗਈ ਆ ਪੰਜਾਬ 'ਚ ਕੀਤੀ ਗਈ ਜਾਂ ਪੰਜਾਬ ਤੋਂ ਇਲਾਵਾ ਕਿਤੇ ਬਾਹਰਲੇ ਕੋਨੇ ਕਰਦੀ ਗਈ ਹੈ?
ਨਹੀਂ, ਉਹ ਜਿਹੜੀਆਂ ਸਾਡੀਆਂ ਬਦਲੀਆਂ ਨਾ, ਉਹ ਰਾਜਸਥਾਨ, ਯੂਪੀ, ਮਹਾਰਾਸ਼ਟਰਾ, ਹਰਿਆਣਾ, ਵੱਖਰੀਆਂ ਵੱਖਰੀਆਂ ਸਟੇਟਾਂ ਦੇ ਵਿੱਚ ਕੀਤੀ ਜਾਂਦੀ ਆ। ਉੱਥੇ ਜਦੋਂ ਜਾਂਦੇ ਹਾਂ ਤਾਂ ਘਰ ਕਈ ਕੰਮ ਇਹੋ ਜਿਹੇ ਆ ਜਾਂਦੇ, ਕਈ ਵਾਰ ਘਰ ਵਿੱਚ ਤੰਗੀਆਂ ਪਰੇਸ਼ਾਨੀਆਂ ਆ ਜਾਂਦੀਆਂ, ਮਾਨਸਿਕ ਜਾਂ ਸਰੀਰਕ, ਫਿਰ ਸਾਨੂੰ ਉਹ ਆਉਣਾ ਪੈਂਦਾ ਹੈ ਅਤੇ ਫਿਰ ਸਾਡਾ ਰੁਜ਼ਗਾਰ ਖੁੱਸਦਾ ਹੈ। ਜਦੋਂ ਰੁਜ਼ਗਾਰ ਖੁੱਸ ਗਿਆ ਤਾਂ ਫਿਰ ਪੱਲੇ ਕੁਛ ਨਹੀਂ ਰਹਿ ਗਿਆ। ਇਸ ਕਰਕੇ ਅਸੀਂ ਕਹਿੰਦੇ ਪੰਜਾਬ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਕਿ ਸਾਨੂੰ ਇੱਥੇ ਕੰਮ, ਇੱਥੇ ਕਿਉਂ ਨਹੀਂ ਕੰਮ ਕਰਨ ਦਿੱਤਾ? ਇੱਥੇ ਕੀ ਕੰਮ ਅਸੀਂ ਕਰ ਨਹੀਂ ਰਹੇ? ਇੱਥੇ ਵੀ ਅਸੀਂ ਕੰਮ ਕਰ ਰਹੇ ਹਾਂ ਪੰਜਾਬ ਦੇ ਵਿੱਚ ਰਹਿ ਕੇ। ਜੇ ਫਿਰ ਬਾਅਦ 'ਚ ਸਰਕਾਰ ਕਹਿੰਦੀ ਹੈ ਕਿ ਨੌਜਵਾਨ ਬਾਹਰ ਪ੍ਰਵਾਸ ਕਰ ਰਿਹਾ ਜੀ, ਇੱਥੇ ਮਾਂ ਪਿਓ ਦੀ ਸੇਵਾ ਕਰਨ ਵਾਸਤੇ ਬੱਚੇ ਨਹੀਂ ਹੈਗੇ, ਪੰਜਾਬ ਦਾ ਨੌਜਵਾਨ ਨਸ਼ਿਆਂ ਦੇ ਵਿੱਚ ਪੈ ਗਿਆ, ਤਾਂ ਫਿਰ ਕੀ ਕਰੇਗਾ ਉਹ? ਨਸ਼ਿਆਂ ਦੇ ਵਿੱਚ ਜਾਂ ਬਾਹਰ ਪ੍ਰਵਾਸ ਕਰੇਗਾ। ਤੁਸੀਂ ਪੰਜਾਬ ਦੇ ਹਾਲਾਤ ਦੇਖ ਹੀ ਰਹੇ ਹੋ। ਜੇ ਇੱਦਾਂ ਹੀ ਚੱਲਦਾ ਰਿਹਾ ਤਾਂ ਮੈਨੂੰ ਲੱਗਦਾ ਆਉਣ ਵਾਲਾ ਪੰਜਾਬ ਇਹ ਸਰਕਾਰਾਂ ਖਤਮ ਕਰਕੇ ਰਹਿਣਗੀਆਂ, ਨੌਜਵਾਨੀ ਨੂੰ ਖਤਮ ਕਰਕੇ ਰਹਿਣਗੀਆਂ।
ਮੈਨੂੰ ਦੱਸੋ ਵੀ ਮਜਬੂਰੀ ਕੀ ਹੈ ਕੰਪਨੀਆਂ ਦੀ ਵੀ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ ਚੋਂ ਬਾਹਰ ਕੱਢ ਕੇ ਵ- ਵੱਖਰਾ ਸੂਬਿਆਂ 'ਚ ਜਿਹੜੀ ਨੌਕਰੀ ਦਿੱਤੀ ਜਾ ਰਹੀ ਆ ਅਤੇ ਪ੍ਰਵਾਸੀਆਂ ਨੂੰ ਜਿਹੜਾ ਕਿ ਪੰਜਾਬ ਵਿੱਚ ਲਿਆਇਆ ਜਾ ਰਿਹਾ? ਅਜਿਹਾ ਕੀ ਮਜਬੂਰੀ ਬਣ ਗਈ ਕਿ ਲੱਗਦਾ ਵੀ ਪੰਜਾਬ ਨੂੰ ਵੀ ਲੱਗਦਾ ਵੀ ਬਿਹਾਰ ਬਣਾਉਣਾ ਸ਼ੁਰੂ ਕਰ ਦਿੱਤਾ ਉਹਨਾਂ ਨੇ?
ਇਹ ਮਜਬੂਰੀ ਨਹੀਂ, ਉਹਨਾਂ ਦੀ ਮਨਸ਼ਾ ਹੈ, ਇੱਕ ਉਹਨਾਂ ਦੀ ਨੀਤੀ ਹੈ ਕਿ ਪੰਜਾਬ ਦੇ ਵਿੱਚੋਂ ਪੰਜਾਬ ਦੇ ਨੌਜਵਾਨ ਨੂੰ ਬਾਹਰ ਧੱਕਿਆ ਜਾਏ, ਬਾਹਰ ਕੱਢਿਆ ਜਾਏ ਅਤੇ ਇੱਥੇ ਬਾਹਰੋਂ ਲਿਆ ਕੇ ਬੰਦੇ ਵਸਾਏ ਜਾਣ parwasi, ਤਾਂ ਜੋ ਇੱਥੋਂ ਦਾ ਸੱਭਿਆਚਾਰ, ਇੱਥੋਂ ਦਾ ਜਿਹੜਾ ਬੋਲੀ ਹੈ ਜਾਂ ਇੱਥੋਂ ਦਾ ਜਿਹੜਾ ਇਤਿਹਾਸ ਹੈ, ਉਹਨੂੰ ਖਤਮ ਕੀਤਾ ਜਾਵੇ।
ਉਹੀ ਨੀਤੀ ਤਹਿਤ ਪੰਜਾਬ ਦੇ ਨੌਜਵਾਨਾਂ ਨੂੰ ਇੱਥੋਂ ਬਾਹਰ ਕੱਢਿਆ ਜਾ ਰਿਹਾ। ਬ- ਕੁਝ ਬਾਹਰਲੇ ਦੇਸ਼ਾਂ ਵਿੱਚ ਚਲੇ ਗਏ, ਜਿਨ੍ਹਾਂ ਕੋਲ ਬਾਹਰਲੇ ਦੇਸ਼ਾਂ ਵਿੱਚ ਜਾਣ ਦੇ ਪੈਸੇ ਨਹੀਂ ਹਨ, ਉਹ ਇੱਥੇ ਕੰਮ ਕਰ ਰਹੇ ਨੇ, ਸਰਕਾਰੀ ਨਹੀਂ ਤੇ ਪ੍ਰਾਈਵੇਟ। ਹੁਣ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਵੀ ਇਹਨਾਂ ਦੀ ਪੈਰ ਨਹੀਂ ਲੱਗੇ ਦਿੱਤੇ ਜਾਣ ਦਿੱਤੇ, ਉਹਨਾਂ ਨੂੰ ਵੀ ਬਾਹਰ ਭੇਜਿਆ ਜਾ ਰਿਹਾ ਕਿ ਤੇ ਉਹ ਇੱਥੋਂ ਪੰਜਾਬ ਛੱਡ ਜਾਣ, ਪੰਜਾਬ ਖਤਮ ਹੋ ਜਾਏ, ਪੰਜਾਬ ਦਾ ਸੱਭਿਆਚਾਰ, ਪੰਜਾਬ ਦਾ ਧਰਮ, ਉਹ ਬਾਬੇ ਨਾਨਕ ਦਾ ਜਿਹੜਾ ਦੇ- ਦੇਸ਼ ਹੈ, ਜਿਹੜੇ ਜਿਉਂਦਾ ਬਾਬੇ ਨਾਨਕ ਦੇ ਨਾਂ 'ਤੇ, ਉਹ ਖਤਮ ਹੋ ਜੇ। ਇਹੋ ਹੀ ਮਨਸ਼ਾ ਹੈ, ਹੋਰ ਤਾਂ ਮੈਨੂੰ ਕੋਈ ਲੱਗਦਾ।
ਕਿਸ ਤਰ੍ਹਾਂ ਦੇਖਦੇ ਹੋ ਦੇ ਜਿਹੜੇ ਕਿ ਪੰਜਾਬ ਪੰਜਾਬ ਦੇ ਮੁੱਖ ਮੰਤਰੀ ਨੇ ਭਗਵੰਤ ਸਿੰਘ ਮਾਨ, ਉਹਨਾਂ ਵੱਲੋਂ ਕਿਹਾ ਗਿਆ ਸੀ ਵੀ ਬਾਹਰ ਜਿਹੜੇ ਅੰਗਰੇਜ਼ ਦੇ ਗੋਰੇ ਜਿਹੜੇ ਨੇ ਉਹ ਪੰਜਾਬ ਵਿੱਚ ਕੰਮ ਕਰਨ ਵਾਸਤੇ ਆਇਆ ਕਰਨਗੇ, ਪਰ ਇਹ ਨਹੀਂ ਸੀ ਕਿਹਾ ਵੀ ਪੰਜਾਬ ਦੇ ਜਿਹੜੇ ਨੌਜਵਾਨ ਹੈ ਇਹ ਵੀ ਜਾ ਕੇ ਬਾਹਰਲੇ ਸੂਬਿਆਂ 'ਚ ਕੰਮ ਕਰਨਗੇ ਜਾ ਕੇ।
ਬਿਲਕੁਲ, ਉਹਨਾਂ ਨੇ ਕਿਹਾ ਕਿ ਜਿਹੜੇ ਬਾਹਰ ਦੇ ਜਿਹੜੇ ਨੌਜਵਾਨ ਨੇ, ਗੋਰੇ ਨੇ, ਉਹ ਇੱਥੇ ਆਣ ਕੇ ਪੰਜਾਬ ਵਿੱਚ ਕੰਮ ਕਰਨਗੇ। ਪਰ ਤੁਸੀਂ ਹਾਲਾਤ ਦੇਖ ਰਹੇ ਹੋ, ਸਾਰੇ ਪਾਸੇ ਦੇਖ ਸਕਦੇ ਹੋ, ਸਾਰੇ ਪਾਸੇ ਹਸਪਤਾਲਾਂ, ਬੈਂਕਾਂ ਦੇ ਵਿੱਚ ਚਲੇ ਜਾਓ ਜਾਂ ਸਰਕਾਰੀ ਅਦਾਰਿਆਂ ਦੇ ਵਿੱਚ ਵੀ, ਉੱਥੇ ਵੀ ਪ੍ਰਵਾਸੀਆਂ ਨੂੰ ਲਿਆ ਲਿਆ ਕੇ ਇੱਥੇ ਕੰਮ ਕਰਾਇਆ ਜਾ ਰਿਹਾ ਅਤੇ ਬਾਹਰ ਪੰਜਾਬ ਦੇ ਨੌਜਵਾਨ ਨੂੰ ਮਜਬੂਰੀ ਬਸ ਇੱਥੋਂ ਧੱਕਿਆ ਜਾ ਰਿਹਾ, ਜਾਂ ਉਹ ਬਾਹਰ ਪ੍ਰਵਾਸ ਕਰ ਰਿਹਾ, ਜਾਂ ਇੱਥੋਂ ਫਿਰ ਦੂਜੇ ਰਾਜਾਂ ਵਿੱਚ ਪ੍ਰਵਾਸ ਕਰ ਰਿਹਾ, ਜਾਂ ਉਹ ਨਸ਼ੇ ਕਰ ਰਹੇ ਨੇ। ਫਿਰ ਉਹਦੇ ਵਿੱਚ ਫਿਰ ਮਾਂ ਪਿਓ ਦੀ ਸੇਵਾ ਉਹ ਕਿੱਦਾਂ ਕਰਨਗੇ ਜੇ ਉਹਨਾਂ ਦੇ ਕੋਲ ਨਹੀਂ ਇੱਥੇ, ਬਾਹਰ ਹੀ ਪ੍ਰਵਾਸ, ਤੇ ਫਿਰ ਇੱਥੋਂ ਦਾ ਮਾਂ ਪਿਓ ਜਿਹੜਾ ਬਜ਼ੁਰਗ ਆ ਉਹ ਤਾਂ ਰੁਲ ਜਾਏਗਾ ਨਾ।
ਪਰ ਕੀ ਲੱਗਦਾ ਨਹੀਂ ਵੀ ਅੱਗੇ ਹੀ parwasi ਜਿਹੜੇ ਵੀਰ ਨੇ ਸਾਡੇ ਜਿਹੜੇ ਬਾਹਰਲੇ ਪ੍ਰਦੇਸ਼ਾਂ 'ਚੋਂ ਆਏ ਨੇ, ਅੱਗੇ ਜਿਹੜੇ ਸਾਡੇ ਕੰਮਕਾਰ, ਚਾਹੇ ਸਬਜ਼ੀ ਵੇਚਣ ਦਾ ਕੰਮ ਹੈ, ਚਾਹੇ ਰਾਜ ਮਿਸਤਰੀ ਆ, ਚਾਹੇ ਪੱਥਰ ਦਾ ਕੰਮ ਹੈ, ਚਾਹੇ ਕੋਈ ਵੀ ਕੰਮ ਹੈ, ਅੱਗੇ ਹੀ ਅਸੀਂ ਦੇਖਦੇ ਵੀ ਸੌ ਚੋਂ ਸੱਤਰ ਪਰਸੈਂਟ ਜਿਹੜੇ ਲੋਕ ਨੇ parwasi ਕੰਮ ਕਰਨ ਲੱਗ ਪਏ ਨੇ। ਪੰਜਾਬੀ ਸਾਡੇ ਅੱਜ ਵੀ ਵਿਚਾਰੇ ਵਿਹਲੇ ਨੇ ਜਾਂ ਨਸ਼ੇ ਕਰਨ ਤੇ ਲੱਗੇ ਨੇ। ਕਿ ਲੱਗਦਾ ਨਹੀਂ ਪੰਜਾਬ ਦਾ ਮਾਹੌਲ ਜੇ ਇਸੇ ਤਰ੍ਹਾਂ ਰਿਹਾ ਤੇ ਕਿਤੇ ਨਾ ਕਿਤੇ ਪੰਜਾਬ ਦਾ ਮਾਹੌਲ ਇੱਕ ਵਾਰੀ ਫਿਰ ਖਰਾਬ ਹੋ ਜਾਊਗਾ?
ਬਿਲਕੁਲ ਜੀ, ਪੰਜਾਬ ਦਾ ਮਾਹੌਲ ਤਾਂ ਖਰਾਬ ਹੋ ਕੀ ਰਿਹਾ, ਸਰਕਾਰਾਂ ਖੁਦ ਕਰ ਰਹੀਆਂ ਨੇ। ਇਹ ਹੋ ਨਹੀਂ ਰਿਹਾ, ਇਹਨੂੰ ਕੀਤਾ ਜਾ ਰਿਹਾ। ਨੀਤੀਆਂ ਉਹੋ ਜਿਹੀਆਂ ਬਣਾਈਆਂ ਜਾ ਰਹੀਆਂ ਕਿ ਲੋਕ ਖੁਦ ਮਜਬੂਰ ਹੋ ਰਹੇ ਨੇ ਇੱਦਾਂ ਦੇ ਕੰਮ ਕਰਨ ਨੂੰ। ਕੋਈ ਦੇਖੋ, ਪੰਜਾਬ ਦੇ ਵਿੱਚ ਪਹਿਲਾਂ ਚੋਰੀਆਂ ਸਨ? ਨਹੀਂ ਸੀ। ਫਿਰ ਅਸੀਂ ਆਪਣੇ ਬੱਚਿਆਂ ਨੂੰ ਦੋਸ਼ ਦਿੰਦੇ ਕਿ ਉਹ ਚੋਰੀਆਂ ਕਰ ਰਹੇ। ਉਹ ਚੋਰੀਆਂ ਨਹੀਂ ਕਰ ਰਹੇ, ਮਾਹੌਲ ਸਰਕਾਰ ਵੱਲੋਂ ਇੱਦਾਂ ਦਾ ਬਣਾਇਆ ਜਾ ਰਿਹਾ ਕਿ ਉਹਨਾਂ ਨੂੰ ਚੋਰੀਆਂ ਕਰਨੀਆਂ ਪੈਂਦੀਆਂ ਨੇ। ਨਸ਼ੇ ਕਰ ਰਹੇ ਨੇ। ਪੰਜਾਬ ਦੇ ਪਹਿਲਾਂ ਲੋਕ ਨਸ਼ੇ ਕਰਦੇ ਸਨ? ਨਹੀਂ ਕਰਦੇ ਸਨ। ਇਹ ਮਾਹੌਲ ਹੀ ਇੱਦਾਂ ਦਾ ਬਣਾ ਦਿੱਤਾ ਕਿ ਉਹਨੂੰ ਖੁਦ ਵੀ ਬੱਚੇ ਨੂੰ ਪਤਾ ਨਹੀਂ ਹੈ ਕਿ ਉਹ ਨਸ਼ਾ ਕਰਨ ਲੱਗ ਪਿਆ, ਉਹਨਾਂ ਦੇ ਮਾਂ ਪਿਓ ਨੂੰ ਵੀ ਨਹੀਂ ਪਤਾ ਲੱਗਦਾ। ਇਹ ਮਜਬੂਰੀ, ਉਹਨਾਂ ਦੇ ਮਾਨਸਿਕ ਸੰਤੁਲਨ ਉਹੋ ਜਿਹਾ ਹੋ ਗਿਆ ਹੈ, ਸਰਕਾਰਾਂ ਨੇ ਨੀਤੀਆਂ ਉਹੋ ਜਿਹੀਆਂ ਬਣਾਤੀਆਂ, ਸਿਸਟਮ ਉੱਦਾਂ ਦਾ ਬਣਾਤਾ ਹੈ, ਉਹ ਫਿਰ ਬੰਦਾ ਉਹਦੇ ਵਿੱਚ ਆਪ ਹੀ ਵਰਕ ਕਰਦਾ ਚੱਲਦਾ ਜਾਂਦਾ ਹੈ ਅਤੇ ਉਹ ਸਿਸਟਮ ਸਾਰਾ ਖਰਾਬ ਹੋ ਗਿਆ।
ਮੈਨੂੰ ਦੱਸੋ ਵੀ ਹੁਣ ਤੁਹਾਨੂੰ ਕਿੰਨੇ ਦਿਨ ਹੋ ਗਏ ਨੇ ਮਰਨ ਵਰਤ ਬੈਠਿਆਂ ਨੂੰ, ਤੇ ਹੁਣ ਤੱਕ ਕੋਈ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਉੱਚ ਅਧਿਕਾਰੀ ਤੁਹਾਡੇ ਤੱਕ ਪਹੁੰਚਿਆ ਕਿ ਤੁਹਾਨੂੰ ਮਿਲਣ ਵਾਸਤੇ, ਤੁਹਾਡੀਆਂ ਮੰਗਾਂ ਸੁਣਨ ਵਾਸਤੇ?
ਦੇਖੋ ਜੀ, ਜਿਹੜਾ ਸਾਡਾ ਸੰਘਰਸ਼ ਆ ਉਹ ਤਾਂ ਅੱਠ ਨੌ ਮਹੀਨਿਆਂ ਤੋਂ ਚੱਲ ਰਿਹਾ, ਪਰ ਜਿਹੜਾ ਹੁਣ ਜਿਹੜਾ ਸੰਘਰਸ਼ ਆ ਉਹ ਲਗਭਗ ਮਹੀਨਾ ਹੀ ਹੋ ਗਿਆ ਹੈ। ਅਤੇ ਉਸ ਤੋਂ ਬਾਅਦ ਜਿਹੜੀ ਇਹ ਕੰਪਨੀ ਹੈ ਉਹ ਟੇਬਲ ਟੋਕ ਕਰਦੀ ਹੈ ਪ੍ਰਸ਼ਾਸਨ ਨਾਲ, ਸਾਡੇ ਨਾਲ ਵੀ ਕਰਦੀ ਹੈ, ਉੱਥੇ ਮੰਨ ਜਾਂਦੀ ਹੈ, ਬਾਅਦ ਵਿੱਚ ਮੁੱਕਰ ਜਾਂਦੀ ਹੈ। ਇਹ ਜਿਹੜੇ ਉਹਨਾਂ ਦੇ ਏ ਡੀ ਸੀ ਸਾਹਿਬ ਨਾਲ ਜਿਹੜੇ ਆ ਸਹਿਮਤਨਾਮੇ, ਕਰਾਰਨਾਮੇ ਨੇ, ਸਾਡੇ ਨਾਲ ਸਾਈਨ ਹੋਏ ਨੇ, ਹਰ ਵਾਰ ਕੰਪਨੀ ਮੁੱਕਰਦੀ ਹੈ। ਮੁੱਕਰਦੀ ਕਿਉਂ ਹੈ? ਕਿਉਂਕਿ ਉਹ ਨੌਜਵਾਨਾਂ ਦੇ ਹਿੱਤ ਨਹੀਂ ਚਾਹੁੰਦੀ, ਇਸ ਕਰਕੇ ਉਹ ਮੁੱਕਰ ਜਾਂਦੀ ਹੈ। ਅਤੇ ਮੈਂ ਇਹੋ ਹੀ ਕਹਿਣਾ ਚਾਹੁੰਦਾ ਵਾਂ ਵੀ ਜੇ ਕੋਈ ਨੌਜਵਾਨਾਂ ਦਾ ਜੇ ਜਾਨੀ ਮਾਲੀ ਨੁਕਸਾਨ ਹੁੰਦਾ ਹੈ, ਇਹ ਭੁੱਖ ਹੜਤਾਲ ਜਾਂ ਮਰਨ ਮਰਨ ਵਰਤ 'ਤੇ ਬੈਠੇ ਨੇ, ਜਾਂ ਜਿਹੜੇ ਬਾਕੀ ਨੌਜਵਾਨ ਨੇ, ਜੇ ਉਹਨਾਂ ਨੂੰ ਮਾਨਸਿਕ ਪਰੇਸ਼ਾਨੀਆਂ ਝੱਲਣੀਆਂ ਪੈ ਰਹੀਆਂ ਤਨਖਾਹਾਂ ਤੋਂ ਬਿਨਾਂ, ਅਤੇ ਜੇ ਉਹਨਾਂ ਦਾ ਕੁਝ ਹੁੰਦਾ ਹੈ ਜਾਨੀ ਮਾਲੀ ਨੁਕਸਾਨ, ਤਾਂ ਉਹਦਾ ਜਿਹੜਾ ਜ਼ਿੰਮੇਵਾਰ ਹੈ ਕੰਪਨੀ, ਇੱਥੋਂ ਦੀ ਮੈਨੇਜਮੈਂਟ, ਸਮੀਰ ਜੀ, ਵਿਕਾਸ ਸ਼ਰਮਾ ਜੀ ਅਤੇ ਆਪਣੇ ਵਿਵੇਕ ਗਡਕਰੀ, ਉਹ ਜ਼ਿੰਮੇਵਾਰ ਹੋਣਗੇ। ਜੇ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਇਹਦੇ ਪੂਰਨ ਤੌਰ 'ਤੇ ਜ਼ਿੰਮੇਵਾਰ ਉਹੀ ਹੋਣਗੇ।
ਮੈਨੂੰ ਇਹ ਵੀ ਜਿਹੜੀਆਂ ਤਨਖਾਹਾਂ ਤੁਹਾਨੂੰ ਦਿੱਤੀਆਂ ਨਹੀਂ ਇਹ ਟੋਲ ਪਲਾਜ਼ਿਆਂ ਵੱਲੋਂ, ਇਹਨਾਂ ਤਨਖਾਹਾਂ ਤੁਹਾਡੇ ਪਰਿਵਾਰ ਦਾ ਗੁਜ਼ਾਰਾ ਹੁੰਦਾ ਵਾ? ਪਰਿਵਾਰ ਵਿੱਚ ਜਿਹੜੇ ਦਿਨ ਤਿਉਹਾਰ ਮਨਾਏ ਜਾਂਦੇ ਨੇ, ਕੀ ਲੱਗਦਾ ਵੀ ਰਾਜੀ ਖੁਸ਼ੀ ਤੁਸੀਂ ਰੋਟੀ ਜਿਹੜੀ ਹੈ ਪਰਿਵਾਰ ਤਨਖਾਹ ਦਿੰਦੀ ਸਰਕਾਰ, ਇਹਨਾਂ 'ਚ ਤੁਸੀਂ ਤੁਹਾਡਾ ਗੁਜ਼ਾਰਾ ਹੋ ਜਾਂਦਾ ਵਾ?
ਵੇਖੋ ਵੀਰ ਜੀ, ਇਹਦੇ ਰੋਣਾ ਆਉਂਦਾ ਸਾਨੂੰ। ਜਿਹੜੀਆਂ ਉਹ ਤਨਖਾਹਾਂ ਦਿੰਦੇ ਨੇ ਨਾ, ਸਾਨੂੰ ਆਪਣੀਆਂ ਖੁਸ਼ੀਆਂ ਮਾਰਨੀਆਂ ਪੈਂਦੀਆਂ ਨੇ। ਕੋਈ ਘਰ ਵਿੱਚ ਖੁਸ਼ੀ ਦਾ ਤਿਉਹਾਰ ਹੈ, ਸਾਨੂੰ ਝੂਠ ਹੀ ਕਹਿਣਾ ਪੈਂਦਾ ਹੈ ਕਿ ਮੈਂ ਉੱਥੇ ਆ, ਮੈਂ ਇੱਥੇ ਆ, ਲੇਟ ਆਉਣਾ ਪੈਂਦਾ ਕਿ ਉਹ ਟਾਈਮ ਨਿਕਲ ਜੇ। ਫਿਰ ਸਾਨੂੰ ਯਾਰਾਂ ਦੋਸਤਾਂ ਕੋਲ ਜਾਂ ਹੋਰ ਥਾਵਾਂ ਤੋਂ ਕਰਜ਼ ਲੈਣਾ ਪੈਂਦਾ। ਉਹ ਕਰਜ਼ ਫਿਰ ਇੰਨਾ ਚੜ੍ਹ ਜਾਂਦਾ, ਅਸੀਂ ਉਹਦੇ ਵਿੱਚ ਦੱਬ ਜਾਂਦੇ ਹਾਂ ਅਤੇ ਫਿਰ ਹਾਲਾਤ ਇਹੋ ਜਿਹੇ ਹੋ ਜਾਂਦੇ ਅਤੇ ਕਈ ਵਾਰ ਪੁੱਠੇ ਕਦਮ ਵੀ ਇਨਸਾਨ ਕੋਲ ਚੁੱਕੇ ਜਾਂਦੇ ਨੇ। ਉਹ ਕਰਜ਼ੇ ਹੇਠ ਅਸੀਂ ਦੱਬ ਕੇ ਰਹਿ ਜਾਂਦੇ ਹਾਂ ਅਤੇ ਫਿਰ ਹਾਲਾਤ ਬਹੁਤ ਮਾੜੇ ਹੁੰਦੇ ਜਾ ਰਹੇ ਨੇ।
ਮੈਨੂੰ ਇਹ ਵੀ ਨਵਾਂ ਸਾਲ ਆਉਣ ਵਾਲਾ ਸੀ, ਦੇਖਿਆ ਵੀ ਨਵਾਂ ਸਾਲ ਵਾਸਤੇ ਹਰ ਕੋਈ ਖੁਸ਼ੀ ਮਨਾ ਰਿਹਾ ਵਾ, ਹਰ ਕੋਈ ਆਪਣੇ ਆਪ ਨੂੰ ਕਹਿ ਰਿਹਾ ਵੀ ਆ ਕਿ ਨਵਾਂ ਸਾਲ ਸਾਡੇ ਵਾਸਤੇ ਚੰਗਾ ਰਹੂਗਾ। ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਤੁਸੀਂ ਸਾਰਾ ਪਰਿਵਾਰ ਸੀ ਦੇਖ ਲਿਆ, ਤੁਹਾਡੇ ਘਰ ਦੇ ਮੈਂਬਰ ਵੀ ਆ ਕੇ ਇੱਥੇ ਬੈਠੇ ਨੇ ਟੋਲ ਵਾਲੇ, ਉਹ ਵੀ ਭੁੱਖ ਹੜਤਾਲ ਤੁਹਾਡੇ ਨਾਲ ਬੈਠੇ ਨੇ ਆ ਕੇ, ਪਰ ਕਿਸ ਤਰ੍ਹਾਂ ਲੱਗਦਾ ਕਿ ਨਵਾਂ ਸਾਲ ਤੁਹਾਡੇ ਵਾਸਤੇ ਕਿਸ ਤਰ੍ਹਾਂ ਚੜ੍ਹੇਗਾ?
ਦੇਖੋ, ਇਹ ਨਵਾਂ ਸਾਲ ਤਾਂ ਇੱਕ ਸ਼ਹੀਦੀ ਦਿਹਾੜੇ ਸਾਡੇ ਸਾਹਿਬਜ਼ਾਦਿਆਂ ਦੇ ਉਹ ਚੱਲ ਰਹੇ ਨੇ, ਅਤੇ ਮੈਂ ਕਹਿੰਦਾ ਕਿ ਚਲੋ ਜਿੱਦਾਂ ਵੀ ਸਹੀ, ਸਾਡੀ ਖੁਸ਼ਕਿਸਮਤੀ ਵੀ ਆ, ਮਹਾਰਾਜ ਨੇ ਸਾਨੂੰ ਇਹਨਾਂ ਦਿਨਾਂ ਦੇ ਵਿੱਚ ਸੇਵਾ ਬਖਸ਼ੀ ਆ। ਅਸੀਂ ਇਹਨੂੰ ਸੇਵਾ ਹੀ ਸਮਝਾਂਗੇ। ਜਿਹੜਾ ਸੰਘਰਸ਼ ਉਹਨਾਂ ਨੇ ਸਾਨੂੰ ਦੱਸੇ ਰਾਹ, ਉਹਨਾਂ ਦੇ ਰਸਤਿਆਂ 'ਤੇ ਤੁਰਦੇ ਆਪਾਂ ਇਹ ਸੰਘਰਸ਼ ਸਾਡੀ ਝੋਲੀ ਪਿਆ ਹੈ। ਜਿੰਨੀ ਵੀ ਸੇਵਾ ਲੱਗੀ ਮਹਾਰਾਜ ਸੇਵਾ ਲਾਉਣਗੇ, ਤਾਂ ਅਸੀਂ ਉਹਨਾਂ ਨੇ ਜੋ ਰਸਤੇ ਦਿਖਾਏ ਨੇ, ਜ਼ਬਰ ਅਤੇ ਜ਼ੁਲਮ ਦਾ ਵਿਰੋਧ ਕਰਦੇ ਹੋਏ ਆਪਾਂ ਹੱਕ ਸੱਚ ਦੀ ਲੜਾਈ ਲੜਾਂਗੇ। ਅਤੇ ਬਾਕੀ ਜਿਹੜੇ ਤੁਸੀਂ ਕਿਹਾ ਕਿ ਨਵਾਂ ਸਾਲ ਆਉਣ ਵਾਲਾ ਹੈ, ਉਹ ਫਿਰ ਅਸੀਂ ਇੱਦਾਂ ਹੀ ਮਨਾਵਾਂਗੇ। ਕਿੱਦਾਂ ਮਨਾਵਾਂਗੇ? ਜੇ ਤਾਂ ਇਹ ਹੱਕ ਦੇ ਦੇਣਗੇ ਤਾਂ ਠੀਕ ਆ, ਨਹੀਂ ਤਾਂ ਫਿਰ ਅਸੀਂ ਲੜਦੇ ਰਵਾਂਗੇ।
ਪਰ ਗੱਲ ਕਰੀਏ ਹੱਕੀ ਮੰਗੇ ਗੱਲ ਕਰਦੇ ਹਾਂ, ਜਦੋਂ ਅਸੀਂ ਆਪਣਾ ਹੱਕ ਮੰਗਦੇ ਹਾਂ ਤੇ ਸਾਨੂੰ ਵੱਖ-ਵੱਖ ਨਾਵਾਂ ਦੇ ਨਾਲ ਸਾਨੂੰ ਕਿਹਾ ਜਾਂਦਾ ਵਾ, ਕਦੀ ਸਾਨੂੰ ਇਹ ਕਿਹਾ ਜਾਂਦਾ ਵੀ ਇਹ ਉਗਰਵਾਦੀ ਆ, ਕਦੀ ਕੁਛ ਨਾਮ ਨਾਮ ਲਿਆਂਦਾ। ਕੀ ਲੱਗਦਾ ਵੀ ਅਸੀਂ ਆਪਣਾ ਹੱਕ ਮੰਗਣ ਦੇ ਲਾਲਚ ਜੇਕਰ ਧਰਨਾ ਪ੍ਰਦਰਸ਼ਨ ਕਰਦੇ ਹਾਂ ਤੇ ਸਾਨੂੰ ਉਹ ਵੀ ਜਿਹੜੇ ਨਹੀਂ ਲਾਉਂਦਾ ਜਾਂਦਾ?
ਦੇਖੋ ਵੀਰ ਜੀ, ਪਹਿਲਾਂ ਤਾਂ ਆਪਾਂ ਜਦੋਂ ਹੱਕੀ ਮੰਗਾਂ ਮੰਗਦੇ ਹਾਂ, ਅਸੀਂ ਇਹ ਬਿਲਕੁਲ ਸ਼ਾਂਤੀਪੂਰਵਕ ਤਰੀਕੇ ਨਾਲ ਇੱਥੇ ਬੈਠੇ ਹੋਏ ਹਾਂ, ਬੜੇ ਚਿਰ ਦੇ ਬੈਠੇ ਹੋਏ ਹਾਂ। ਜੇ ਬਾਅਦ ਵਿੱਚ ਇਹ ਹੱਕਾਂ ਨਹੀਂ ਮੰਨਦੇ, ਮੰਗਾਂ ਨਹੀਂ ਮੰਨਦੇ, ਫਿਰ ਅਸੀਂ ਪ੍ਰਦਰਸ਼ਨ ਕਰਦੇ ਹਾਂ। ਫਿਰ ਇਹ ਸਾਨੂੰ ਵੱਖਰੇ ਵੱਖਰੇ ਟੈਗਾਂ ਦੇ ਨਾਲ ਜੋੜਦੇ ਨੇ, ਇਹ ਉਪਦਰਵੀ ਨੇ, ਇਹ ਅੱਤਵਾਦੀ ਨੇ, ਇਹ ਜੀ ਪਬਲਿਕ ਨੂੰ ਪਰੇਸ਼ਾਨ ਕਰਦੇ ਨੇ। ਇਹਨਾਂ ਨੇ ਫਿਰ ਸਾਡੇ 'ਤੇ ਕੇਸ ਵੀ ਝੂਠੇ ਕੀਤੇ ਨੇ ਕੋਰਟ ਦੇ ਵਿੱਚ ਵੀ ਜਾਂ ਵੈਸੇ ਵੀ ਪ੍ਰਸ਼ਾਸਨ ਥਰੂ।
ਤਾਂ ਉਹਦੇ ਨਾਲ ਵੇਖੋ ਕਿ ਹੋਣਾ ਕੀ ਆ। ਅਸੀਂ ਆਪਣੇ ਜਿਹੜੇ ਗੁਰੂ ਮਹਾਰਾਜ ਨੇ ਸਾਨੂੰ ਰਸਤੇ ਬਖਸ਼ੇ ਨੇ, ਜਿਹੜਾ ਉਹਨਾਂ ਸਿਧਾਂਤ ਬਖਸ਼ੇ ਨੇ, ਅਸੀਂ ਨਹੀਂ ਡੋਲਦੇ, ਅਸੀਂ ਉਹਨਾਂ ਦੇ ਨਕਸ਼ੇ ਕਦਮਾਂ 'ਤੇ ਚੱਲਾਂਗੇ। ਜਿੰਨਾ ਇਹਨਾਂ ਜ਼ੁਲਮ ਕਰਨਾ ਕਰ ਲੈਣ, ਜੇ ਸਾਨੂੰ ਮਾਰਨਾ ਹੈ। ਵੇਖੋ ਹੁਣ ਇੱਥੇ ਮਰਨ ਵਰਤੇ ਬੈਠੇ, ਨਾ ਪ੍ਰਸ਼ਾਸਨ ਵੱਲੋਂ ਆਇਆ ਕਿ ਨਾ ਇਹ ਕੰਪਨੀ ਵੱਲੋਂ ਕੋਈ ਇੱਥੇ ਆਇਆ, ਇਨਸਾਨੀਅਤ ਦੇ ਨਾਤੇ ਵੀ ਨਹੀਂ ਕੋਈ ਆਇਆ ਕਿ ਚਲੋ ਤੁਸੀਂ ਇਹ ਬੁੱਢਿਓ ਕੰਮ ਛੱਡ ਦਿਓ, ਚਲੋ ਤੁਹਾਡੀਆਂ ਗੱਲਾਂ ਮੰਨ ਜਾਂਦੇ, ਚਲੋ ਤੁਸੀਂ ਇਹ ਕੰਮ ਨਾ ਕਰੋ, ਉੱਦਾਂ ਹੀ ਬੈਠ ਜਾਓ। ਕੋਈ ਉਹਨਾਂ 'ਚ ਇਨਸਾਨੀਅਤ ਨਹੀਂ ਆ। ਮਰਦੇ ਮਰਨ, ਪਰ ਅਸੀਂ ਵੀ ਜ਼ਬਰ ਜ਼ੁਲਮ ਦੇ ਅੱਗੇ ਗੋਡੇ ਨਹੀਂ ਟੇਕਾਂਗੇ। ਇਹ ਮਹਾਰਾਜ ਦੀ ਬਖਸ਼ਿਸ਼ ਆ, ਜਦੋਂ ਜ਼ੁਲਮ ਦੇ ਖਿਲਾਫ ਆਵਾਜ਼ ਉੱਠਦੀ ਆ, ਪੰਜਾਬ 'ਚੋਂ ਹੀ ਉੱਠਦੀ ਆ। ਜਦੋਂ ਪਹਿਲਾਂ ਕਿਸਾਨੀ ਧਰਨਾ ਸੀ, ਉਦੋਂ ਪੰਜਾਬ 'ਚ ਉੱਠੀ ਆ। ਪਹਿਲਾਂ ਜਦੋਂ ਇਹਨਾਂ ਨੂੰ ਆਜ਼ਾਦੀ ਦਵਾਈ ਆ, ਉਦੋਂ ਪੰਜਾਬ 'ਚ ਆਵਾਜ਼ ਉੱਠੀ ਆ। ਅਤੇ ਤੁਸੀਂ ਵੇਖ ਲਓ, ਆਵਾਜ਼ ਹਮੇਸ਼ਾ ਪੰਜਾਬ 'ਚ ਉੱਠੀ ਹੈ, ਕਿਉਂਕਿ ਜਿਹੜੀ ਇੱਥੇ ਦੀ ਧਰਤੀ ਹੈ ਉਹ ਸ਼ਹੀਦ ਵੀ ਜੰਮਦੀ ਹੈ ਅਤੇ ਫਸਲ ਵੀ ਉਪਜਾਊ ਹੈ। ਇੱਥੋਂ ਦੀ ਧਰਤੀ ਫਸਲ ਵੀ ਦਿੰਦੀ ਹੈ ਅਤੇ ਸ਼ਹੀਦ ਵੀ ਜੰਮਦੀ ਹੈ। ਇਹ ਉਹੋ ਹੀ ਉਹਨਾਂ ਦੇ ਮਨਸੂਬੇ ਨੇ ਕਿ ਧਰਤੀ ਖੋਹ ਲਈ ਜਾਏ, ਕਿਉਂਕਿ ਇਹ ਬਹੁਤ ਉਪਜਾਊ ਬਾਬੇ ਨਾਨਕ ਦੀ ਧਰਤੀ ਹੈ, ਸ਼ਹੀਦ ਵੀ ਜੰਮਦੇ ਨੇ ਅਤੇ ਫਸਲਾਂ ਨਾਲ ਢਿੱਡ ਵੀ ਭਰਦੀ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਜਿਹੜੇ ਕਿ ਸਾਡੇ ਵੀਰ ਮਰਨ ਵਰਤੇ ਬੈਠੇ ਨੇ, ਤੁਸੀਂ ਦੇਖਿਆ, ਅਤੇ ਇਹਨਾਂ ਕਹਿਣਾ ਵੀ ਜਿੰਨੇ ਚਿਰ ਸਾਡੀ ਕੋਈ ਜਿਹੜੀ ਮੰਗਾਂ ਨੇ ਸਰਕਾਰ ਨਹੀਂ ਮੰਗਦੀ ਜਾਂ ਕਿਸੇ ਤਰ੍ਹਾਂ ਪ੍ਰਸ਼ਾਸਨ ਸਾਡੇ ਵੱਲ ਨਹੀਂ ਕੋਈ ਸੁਣਦਾ, ਇਸੇ ਤਰ੍ਹਾਂ ਜਿਹੜੀ ਕਿ ਮਰਨ ਵਰਤ ਬੈਠੇ ਰਹਿਣਗੇ। ਹੁਣ ਦੇਖਣਾ ਆਵੇਗਾ ਸਰਕਾਰ ਇਹਨਾਂ ਮੰਗ ਤੇ ਕਿੰਨਾ ਚਿਰ ਇਹਨਾਂ ਦੀ ਮੰਨਾਂ ਜਿਹੜੀ ਮੰਗਾਂ ਵਾ ਉਹ ਮੰਨਦੀ ਆ। ਤੇ ਹੁਣ ਗੱਲਬਾਤ ਕਰਾਂਗੇ ਕਿਸਾਨ ਆਗੂ, ਉਹ ਵੀ ਬੜੀ ਵੱਡੇ ਜਿਹੜੇ ਕਿ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਖੜੇ ਨੇ, ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਕਿਸਾਨ ਆਗੂ ਨਾਲ ਨੇ। ਸਭ ਤੋਂ ਪਹਿਲਾਂ ਪ੍ਰਧਾਨ ਸਾਹਿਬ, ਆਪਣਾ ਨਾਮ ਦੱਸ ਕੇ ਤੇ ਆਪਣੀ ਯੂਨੀਅਨ ਦਾ ਨਾਮ ਦੱਸ ਕੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਧੰਨਵਾਦ punjabi lok channel ਦਾ, ਆਪ ਜੀ ਨੂੰ ਜੀ ਆਇਆਂ ਕਹਿੰਦੇ ਆ, ਸਵਾਗਤ ਹੈ। ਤੁਸੀਂ ਆਵਾਜ਼ ਜਿਹੜੀ ਹੈ, ਕਿਉਂਕਿ ਸਰਕਾਰ ਦੇ ਕੰਨਾਂ ਤੱਕ ਊਂ ਤਾਂ ਨਹੀਂ ਪਹੁੰਚਦੀ, ਤੁਹਾਡੇ ਜ਼ਰੀਏ ਜਿਹੜੀ ਹੈ ਉਹ ਪਹੁੰਚਦੀ ਹੈ, ਸ਼ੁਕਰਾਨਾ। ਦਾਸ ਸੁਖਦੇਵ ਸਿੰਘ ਭੋਜਰਾਜ, ਸੂਬਾ ਪ੍ਰਧਾਨ ਕਿਸਾਨ ਤੇ ਜਵਾਨ ਭਲਾਈ ਯੂਨੀਅਨ।
ਤੇ ਕਿਸ ਤਰ੍ਹਾਂ ਦੇ ਦਿਓ ਅੱਜ ਤੁਸੀਂ ਇਹਨਾਂ ਨੌਜਵਾਨਾਂ ਦੇ ਨਾਲ ਡਟੇ ਹੋ, ਖੜੇ ਹੋ, ਤੇ ਕੀ ਲੱਗਦਾ ਵੀ ਜਿਹੜੀ ਇਹ ਹੱਕੀ ਮੰਗਾਂ ਵਾਸਤੇ ਬੈਠੇ ਨੇ, ਕੀ ਲੱਗਦਾ ਵੀ ਇਹਨਾਂ ਦੀ ਜਿਹੜੀ ਮੰਗਾਂ ਨੇ ਜਲਦੀ ਮੰਨੀ ਜਾਣਗੇ ਕਿ ਇਹ ਲੰਬਾ ਸੰਘਰਸ਼ ਚੱਲੇਗਾ ਤੱਕ?
ਦੇਖੋ, ਹਾਲ ਦੀ ਘੜੀ ਵੀ ਕੋਈ ਆਸ ਨਹੀਂ, ਕਿਉਂਕਿ ਪਿਛਲੇ ਦਸ ਮਹੀਨਿਆਂ ਤੋਂ ਕਰੀਬ ਇਹ ਲੜ ਰਹੇ ਆ ਤੇ ਹੱਕ ਆਪਣੇ ਲੈ ਰਹੇ ਆ। ਗਲਤੀ ਜਿਹੜੀ ਆ ਟੋਲ ਕੰਪਨੀ ਦੀ ਆ, ਔਰ ਟੋਲ ਕੰਪਨੀ ਮੂਹਰੇ ਲੱਗ ਕੇ ਜਾਣਾ ਕੋਰਟਾਂ ਵੱਲ ਨੂੰ ਇਹਨਾਂ ਨੇ ਆਪਣੇ ਹੱਕ ਲੈਣ ਵਾਸਤੇ, ਜਦ ਕਿ ਕੰਪਨੀ ਅੱਗੇ ਲੱਗ ਕੇ ਤੇ ਉਧਰ ਨੂੰ ਜਾ ਰਹੀ ਹੈ, ਇਹਨਾਂ ਨੂੰ ਡਰਾ ਧਮਕਾ ਰਹੀ ਹੈ ਨੌਜਵਾਨਾਂ ਨੂੰ। ਜੇਕਰ ਦੋ ਵਾਰੀ ਸਮਝੌਤੇ ਹੋਏ ਆ, ਉਨੱਤੀ ਮਾਰਚ ਵੀਹ ਸੌ ਤੇਈ ਔਰ ਛੇ ਦਸੰਬਰ ਵੀਹ ਸੌ ਤੇਈ ਨੂੰ, ਤਾਂ ਉਹਨਾਂ ਦੋਨਾਂ ਤੋਂ ਜੇ ਮੁੱਕਰੀ ਹੈ ਤੇ ਟੋਲ ਕੰਪਨੀ ਮੁੱਕਰੀ ਹੈ। ਸੋ ਇਹ ਵੱਡਾ ਤਾਨਾਸ਼ਾਹੀ ਰਵੱਈਆ ਜਿਹੜਾ ਉਹ ਟੋਲ ਕੰਪਨੀ ਦਾ।
ਜੇਕਰ ਕੋਈ ਆਸ ਨਜ਼ਰ ਆਉਂਦੀ ਹੁੰਦੀ ਤਾਂ ਇਹ ਜਿਵੇਂ ਤੇਈ ਨਵੰਬਰ ਤੋਂ ਪੱਚੀ ਨਵੰਬਰ ਤੋਂ ਲਗਾਤਾਰ ਅੱਜ ਛੱਬੀ ਦਿਨ ਹੋ ਗਏ ਨੇ ਇੱਥੇ ਧਰਨੇ ਤੇ ਸਨ ਔਰ ਅੱਜ ਤਿੰਨ ਦਿਨ ਹੋ ਗਏ ਨੇ ਇਹ ਮਰਨ ਵਰਤ ਦਾ ਫੈਸਲਾ ਨਾ ਲੈਂਦੇ, ਜੇਕਰ ਕੋਈ ਆਸ ਨਜ਼ਰ ਆਉਂਦੀ ਹੁੰਦੀ।
ਪ੍ਰਧਾਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਮਰਨ ਵਰਤ ਤੇ ਬੈਠੇ ਨੇ, ਇਹਨਾਂ ਦੇ ਪਰਿਵਾਰ ਜਿਹੜੇ ਨੇ ਉਹ ਘਰ ਵਿੱਚ ਕੀ ਹਾਲਾਤ ਹੋਣਗੇ, ਜਿਨ੍ਹਾਂ ਦੇ ਘਰ ਦੀਆਂ ਜੀਆਂ ਨੇ, ਕਿਸੇ ਦਾ ਇਹ ਭਰਾ ਵੀ ਆ, ਕਿਸੇ ਦਾ ਪਤੀ ਵੀ ਆ, ਜੇਕਰ ਇਹਨਾਂ ਰੋਟੀ ਨਹੀਂ ਖਾਧੀ, ਮਰਨ ਵਰਤ ਤੇ ਬੈਠੇ ਨੇ, ਤੇ ਉਹਨਾਂ ਦੇ ਮੂੰਹ ਵਿੱਚ ਰੋਟੀ ਕਿਸ ਤਰ੍ਹਾਂ ਲੰਘਦੀ ਹੋਊਗੀ, ਪਰਿਵਾਰ ਦੇ ਕੀ ਹਾਲਾਤ ਹੋਣਗੇ ਉਹਨਾਂ ਦੇ?
ਦੇਖੋ, ਪਰਿਵਾਰ ਦੇ ਜਿਹੜੇ ਹਾਲਾਤ ਹੈ ਉਹਨਾਂ ਦੇ ਮੂੰਹ ਦੇ ਵਿੱਚ ਨਿਵਾਲਾ ਪੈਂਦਾ ਰਹੇ, ਇਸੇ ਕਾਰਨ ਹੀ ਤਾਂ ਐਡਾ ਵੱਡਾ ਵੱਡਾ ਜਿਹੜਾ ਕਦਮ ਚੱਕਿਆ ਗਿਆ, ਠੀਕ ਹੈ, ਇਸੇ ਲਈ ਤਾਂ ਸੰਘਰਸ਼ ਕਰ ਰਹੇ ਸੀ ਇਹ ਨੌਜਵਾਨ। ਹੁਣ ਜਿਹੜੇ ਗੱਲ ਤਾਂ ਆ ਗਈ ਕਿ ਇਹ ਅਗਰ ਕੁਛ ਮਾੜਾ ਵਾਪਰਦਾ ਤਾਂ ਉਹਨਾਂ ਦਾ ਕੀ ਬਣੂਗਾ। ਇਹੀ ਤਾਂ ਸਾਡੀ ਜਿਹੜੀ ਹੈਗੀ ਹੈ ਪੰਜਾਬ ਦੀ ਧਰਤੀ ਦੀ ਜਿਹੜੀ ਹੈ ਇਹ ਖਾਸੀਅਤ ਹੈ, ਠੀਕ ਹੈ। ਜਿਵੇਂ ਹੁਣ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਛੋਟੇ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਹੋਈ ਆ, ਉਹ ਉਹਨਾਂ ਦੀ ਆਪਣੇ ਲਈ ਤਾਂ ਹੋਈ ਨਾ, ਉਹ ਤਾਂ ਦੂਜਿਆਂ ਦੇ ਸਿਰਾਂ ਦੀਆਂ ਦਸਤਾਰਾਂ ਦੇਖਣ ਲਈ ਹੋਈ ਨਾ, ਹੈ ਨਾ। ਤਾਂ ਇਹ ਜਦੋਂ ਵੀ ਕੋਈ ਸ਼ਹਾਦਤ ਵੱਲ ਨੂੰ ਤੁਰਦਾ ਨਾ ਜੀ, ਤਾਂ ਫਿਰ ਉਹ ਕਦੇ ਵੀ ਉਹ ਪਹਿਲੀ ਗੱਲ ਤਾਂ ਉਹ ਨਿੱਜੀ ਲਈ ਨਹੀਂ ਹੁੰਦੀ, ਨਿੱਜ ਲਈ ਨਹੀਂ ਹੁੰਦੀ, ਤੇ ਉਹਦੇ ਲਈ ਫਿਰ ਆਪਣੇ ਪਰਿਵਾਰ ਦਾ ਕੀ ਹਸ਼ਰ ਹੋਊਗਾ, ਆਪਣਾ ਕੀ ਹੋਊਗਾ, ਇਹ ਨਹੀਂ ਦੇਖਿਆ ਜਾਂਦਾ। ਇਹ ਛੇ ਨੌਜਵਾਨ ਛੇ ਹਜ਼ਾਰ toll plaza ਵਰਕਰਾਂ ਦੀ ਲੜਾਈ ਲੜ ਰਹੇ ਆ। ਇਹਨਾਂ ਦੇ ਮਨ ਦੀ ਇਹ ਗੱਲ ਹੈ ਕਿ ਜੇਕਰ ਸਾਨੂੰ ਮਤਲਬ ਜਾਨ ਦੀ ਕੁਰਬਾਨੀ ਦੇਣੀ ਵੀ ਪੈ ਜਾਏਗੀ ਤੇ ਅਸੀਂ ਜਿਹੜਾ ਇੱਕ ਇਤਿਹਾਸ ਹੈ ਭਾਰਤ ਦਾ ਪਹਿਲੀ ਵਾਰਾਂ ਕਿ ਪ੍ਰਾਈਵੇਟ ਮੁਲਾਜ਼ਮ ਜਿਹੜੇ ਨੇ ਮਰਨ ਵਰਤ ਤੇ ਬੈਠੇ ਆ। ਸੋ ਇਹ ਤਾਂ ਕੁਰਬਾਨੀਆਂ ਦਾ ਤਾਂ ਸਾਡਾ ਇਤਿਹਾਸ ਹੈ ਜੀ। ਫਿਰ ਉਹ ਪਰਿਵਾਰਾਂ ਵੱਲ ਨਹੀਂ ਦੇਖਿਆ ਜਾਂਦਾ ਜਦੋਂ ਸ਼ਹਾਦਤ ਲਈ ਆਪਾਂ ਤੁਰਦੇ ਹਾਂ। ਤੇ ਇਹ ਜ਼ਰੂਰ ਹੈ ਕਿ ਇਹ ਬੈਠੇ ਤਾਂ ਆਪਣੇ ਪਰਿਵਾਰ ਦੀ ਜਿਹੜੀ ਆ ਸੁੱਖੀ ਸੁੱਖੀ ਸਾਂਦੀ ਰੋਟੀ ਪੂਰੀ ਕਰਨ ਲਈ ਹੈ ਨਾ, ਉਹਨਾਂ ਦੀਆਂ ਸਧਰਾਂ ਮਰਦੀਆਂ ਨੇ ਉਹਨਾਂ ਦੀਆਂ, ਕਿਉਂਕਿ ਇਹ ਬੱਚੇ ਵਿਦੇਸ਼ਾਂ 'ਚ ਵੀ ਨਹੀਂ ਜਾ ਸਕਦੇ, ਗਰੀਬ ਨੇ। ਇੱਥੇ ਜੇ ਕੰਮ ਕਰਦੇ ਨੇ ਤੇ ਇਹਨਾਂ ਨੂੰ ਲੱਭਦਾ ਵੀ ਇਹਨਾਂ ਨੌਜਵਾਨਾਂ ਨੇ ਇੱਥੇ ਹੀ ਕੰਮ ਕਰਨਾ ਹੈ। ਇਹਨਾਂ ਨੂੰ ਅੱਠ ਘੰਟੇ ਦੀ ਬਜਾਏ ਬਾਰਾਂ ਘੰਟੇ ਜਿਹੜਾ ਉਹ ਸ਼ਿਫਟਾਂ ਨੇ ਕੰਮ ਕਰਵਾਇਆ ਜਾ ਰਿਹਾ। ਤਨਖਾਹਾਂ ਇਹਨਾਂ ਨੂੰ ਕਿਰਤ ਕਾਨੂੰਨ ਦੇ ਮੁਤਾਬਕ ਨਹੀਂ ਦਿੱਤੀਆਂ ਜਾ ਰਹੀਆਂ, ਜਦ ਕਿ ਰਿਟਨ 'ਚ ਹੈ, ਕਿਉਂ ਨਹੀਂ ਉਸ ਚੀਜ਼ ਨੂੰ ਲਾਗੂ ਕਰਦੇ? ਇਹ ਤਾਂ ਸਗੋਂ ਉਲਟਾ ਇੱਥੋਂ ਤੱਕ ਕਰ ਰਹੇ ਨੇ। ਇੱਕ ਇਹਨਾਂ ਦੇ ਕੋਲ ਹੀ ਇੱਕ ਲਿਸਟ ਆ ਜਿਹੜੀ ਇਹਨਾਂ ਨੇ ਸੈਲਰੀ ਸਲਿੱਪਾਂ ਆ ਰਹੀਆਂ ਨੇ ਕਿ ਬੇਸਿਕ ਚਾਰ ਹਜ਼ਾਰ ਰੁਪਈਆ, ਹਾਊਸ ਰੈਂਟ ਬਾਰਾਂ ਹਜ਼ਾਰ ਰੁਪਈਆ। ਕਿੱਥੇ ਹੈ ਜੀ ਇਹ? ਇਹ ਸਿਰਫ ਸਾਰੇ ਕੁਛ ਨੂੰ ਮਤਲਬ ਮੇਨਟੇਨ ਕਰਨ ਵਾਸਤੇ ਬੜਾ ਵੱਡਾ ਇਹ ਇਹ ਮਤਲਬ ਫਰਾਡ ਕਰ ਰਹੇ ਆ ਇਹ ਇਹਨਾਂ ਬੱਚਿਆਂ ਦੇ ਨਾਲ ਕਿ ਇਹਨਾਂ ਨੂੰ ਬਣਦੀਆਂ ਸੁਵਿਧਾਵਾਂ ਜਿਹੜੀਆਂ ਨੇ ਉਹ ਨਾ ਦਿੱਤੀਆਂ ਜਾਣ। ਸੋ ਇਹ 'ਚ ਮਤਲਬ ਟੋਲ ਕੰਪਨੀ ਦੀ ਅਗਰ ਵਿਜੀਲੈਂਸ ਜਾਂਚ ਹੋਵੇ ਇਹਨਾਂ ਦੀ ਢੰਗ ਨਾਲ, ਇਹਨਾਂ ਦੀ ਇਮਾਨਦਾਰੀ ਦੇ ਨਾਲ, ਤਾਂ ਇਹ ਤਾਂ ਬੜਾ ਵੱਡਾ ਫਰਾਡ ਕਰ ਰਹੇ। ਔਰ ਉਸ ਤੋਂ ਅੱਗੇ ਵੀ ਜੇ ਚੱਲ ਜਾਈਏ ਤੇ ਇਹ ਤਾਂ ਪਹਿਲੀ ਗੱਲ ਤਾਂ ਇਹ ਹੈ ਹੀ ਨਹੀਂ ਆ, ਟੋਲ ਟੈਕਸ ਤਾਂ ਚਾਹੀਦਾ ਹੀ ਨਹੀਂ ਆ ਇਹਨੂੰ, ਤਾਂ ਮੈਂ ਗੁੰਡਾ ਟੈਕਸ ਕਹੂੰਗਾ ਇਹਨੂੰ, ਵੀ ਜਦੋਂ ਆਪਾਂ ਗੱਡੀ ਦਾ ਦਿੰਦੇ ਹਾਂ ਟੈਕਸ, ਅਸੀਂ ਰੋਡ ਟੈਕਸ ਦਿੰਦੇ ਹਾਂ ਅਸੀਂ, ਠੀਕ ਹੈ, ਫਿਰ ਇਹਦੇ ਲਈ ਕੀ ਸਰਕਾਰ ਆਪ ਬਣਾਵੇ ਜਾਂ ਕਿਸੇ ਕੰਪਨੀ ਕੋਲੋਂ ਬਣਵਾਵੇ, ਉਹ ਸਰਕਾਰਾਂ ਦੀ ਜਿਹੜੀ ਹੈ ਉਹ ਜ਼ਰੂਰਤ ਹੈ, ਉਹਦੇ ਲਈ ਤਾਂ ਟੋਲ ਦੀ ਜ਼ਰੂਰਤ ਹੀ ਨਹੀਂ ਹੈ।
ਤੇ ਸਾਡਾ ਇੱਥੇ ਜੋ ਇਹਨਾਂ ਦੀ ਸਮਰਥਨ ਦੇ ਵਿੱਚ ਹੈ ਆਉਣਾ, ਉਹ ਤਾਂ ਸਿਰਫ ਇਸੇ ਕਰਕੇ ਹੈ ਕਿ ਜੇਕਰ ਜਿੰਨੀ ਦੇਰ ਟੋਲ ਪਲਾਜ਼ੇ, ਅਸੀਂ ਤਾਂ ਟੋਲ ਪਲਾਜ਼ੇ ਬੰਦ ਕਰਵਾਉਣ ਦੇ ਚੱਕਰ 'ਚ, ਪਰ ਜਿੰਨੀ ਦੇਰ ਟੋਲ ਪਲਾਜ਼ੇ ਬੰਦ ਨਹੀਂ ਹੁੰਦੇ, ਘੱਟੋ ਘੱਟ ਇਹਨਾਂ ਦੀ ਰੋਟੀ ਤਾਂ ਇੱਥੋਂ ਹੋਵੇ। ਇਹ ਜਿਹੜੇ ਬੱਚੇ ਇੱਥੇ ਕੰਮ ਕਰ ਰਹੇ ਆ, ਇਹਨਾਂ ਨੂੰ ਤਨਖਾਹਾਂ ਤਾਂ ਮਿਲਣ। ਔਰ ਉਸ ਤੋਂ ਅੱਗੇ ਚੱਲ ਕੇ ਵੀ ਸਾਡੀ ਸੋਚ ਇਹ ਹੈ ਕਿ ਇਹ ਇਕੱਲੀ ਸਿਰਫ ਇਸ ਪ੍ਰਾਈਵੇਟ ਅਦਾਰੇ ਦੀ I R B ਦੀ ਗੱਲ ਨਹੀਂ ਹੈਗੀ, ਬਹੁਤ ਸਾਰੇ ਹੋਰ ਵੀ ਜਿਹੜੇ ਨੇ ਸਾਡੇ ਪ੍ਰਾਈਵੇਟ ਅਦਾਰੇ ਇੱਦਾਂ ਦੇ ਨੇ ਜਿਹੜੇ ਬੱਚਿਆਂ ਦਾ ਸ਼ੋਸ਼ਣ ਕਰ ਰਹੇ। ਸਾਡੇ ਬੱਚਿਆਂ ਨੇ ਨਰਸਿੰਗ ਦੇ ਕੋਰਸ ਕੀਤੇ ਆ, ਠੀਕ ਹੈ, ਬੀਟੈਕ ਕੀਤੀ ਹੈ, ਐਮਟੈਕ ਕੀਤੀ ਹੈ, ਐਮਐਸਸੀ ਕੀਤੀ ਹੈ, ਤੇ ਤਨਖਾਹ ਸਾਡੇ ਕਿਸੇ ਬੱਚੇ ਦੀ ਵੀ ਵੀਹ ਹਜ਼ਾਰ ਤੋਂ ਵੱਧ ਨਹੀਂ।
ਪ੍ਰਤਾਪ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਪੰਜਾਬ ਦੇ ਜਿਹੜੇ ਨੌਜਵਾਨ ਨੇ? ਅਸੀਂ ਦੇਖਦੇ ਹਾਂ ਜਿੱਥੇ ਸਰਕਾਰੀ ਸਰਕਾਰ ਨੇ ਸਰਕਾਰੀ ਨੌਕਰੀ ਕੀ ਦੇਣੀ ਹੈ ਸੀ, ਜੇਕਰ ਪ੍ਰਾਈਵੇਟ ਹੀ ਕਰਦੇ ਨੇ, ਉਹ ਵੀ ਜਿਹੜੀ ਨੌਕਰੀਆਂ ਇਹਨਾਂ ਕੋਲ ਖੋਹੀਆਂ ਜਾ ਰਹੀਆਂ ਨੇ। ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ ਚੋਂ ਕੱਢ ਕੇ ਬਾਹਰ ਭੇਜਿਆ ਜਾ ਰਿਹਾ ਅਤੇ ਬਾਹਰ ਵਾਲਿਆਂ ਨੂੰ ਪੰਜਾਬ ਵਿੱਚ ਲਿਆਇਆ ਜਾ ਰਿਹਾ, ਇਹ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਹੈ ਇੱਕ ਨਸਲਕੁਸ਼ੀ। ਪੰਜਾਬੀ ਜਿਹੜੇ ਆ ਨਾ, ਕੋਈ ਮੈਂ ਧਰਮ ਦੀ ਗੱਲ ਨਹੀਂ ਕਰਦਾ, ਸਮੁੱਚੀ ਪੰਜਾਬੀ ਜਿਹੜੇ ਆ ਨਾ ਉਹ ਬੜੇ ਬਹਾਦਰ ਨੇ। ਜਿਹੜੀਆਂ ਜਦੋਂ ਵੀ ਕੋਈ ਐਜੀਟੇਸ਼ਨ, ਜਦੋਂ ਵੀ ਕੋਈ ਲਹਿਰ ਚੱਲਦੀ ਹੈ ਨਾ, ਉਹ ਪੰਜਾਬ ਤੋਂ ਚੱਲਦੀ ਹੈ, ਠੀਕ ਹੈ। ਇਹ ਨਸਲਕੁਸ਼ੀ ਹੈ। ਸਾਨੂੰ ਇੱਕ ਸਾਜ਼ਿਸ਼ ਤਹਿਤ ਹੀ ਬਾਹਰ ਨੂੰ ਭੇਜਿਆ ਜਾ ਰਿਹਾ। ਪ੍ਰਵਾਸ ਇੱਕ ਸਾਜ਼ਿਸ਼ ਤਹਿਤ ਹੈ। ਜਿਹੜੇ ਬਾਰਡਰਾਂ ਦੇ ਉੱਤੇ ਸਾਡੇ ਆਰਮੀ ਦੇ ਜਵਾਨ ਸ਼ਹੀਦ ਹੋ ਰਹੇ ਨੇ, ਸਾਜ਼ਿਸ਼ ਤਹਿਤ ਹੈ। ਭਾਰਤ ਤੋਂ ਸਿਵਾ ਕਿਸੇ ਦਾ ਸਰਹੱਦਾਂ ਦਾ ਮਾਮਲਾ ਹੀ ਨਹੀਂ ਹੈਗਾ, ਠੀਕ ਹੈ। ਇਹਦਾ ਹੀ ਨਹੀਂ ਕਲੇਸ਼ ਮੁੱਕਦਾ ਇਹਦਾ। ਤੇ ਇਹ ਜਿਹੜਾ ਆ ਗਿਆ ਤੁਹਾਡਾ ਇਹਨਾਂ ਦੀ ਗੱਲ ਨੌਜਵਾਨਾਂ ਦੀ, ਦੇਖੋ ਇੱਥੇ ਟੋਲ ਦੇ ਉੱਤੇ ਜਿਹੜੇ ਹੈਗੇ ਨੇ ਉਹ ਪੈਂਹਠ ਪਰਸੈਂਟ ਕੰਮ ਦੂਜੀਆਂ ਸਟੇਟਾਂ ਦੇ ਕਰ ਰਹੇ ਆ, ਹੁਣ ਇੱਥੇ ਨੜਿਨਵੇਂ ਪਰਸੈਂਟ ਕੰਮ ਕਰ ਰਹੇ ਆ। ਪੰਜਾਬ ਗੌਰਮੈਂਟ ਦੇ ਵਿੱਚ ਵੀ ਬਹੁ ਗਿਣਤੀ ਜਿਹੜੀ ਹੈ, ਇਸ ਵੇਲੇ ਮੈਂ ਕਹਿ ਸਕਦਾ ਕਿ ਪੈਂਹਠ ਪਰਸੈਂਟ ਪੰਜਾਬ ਗੌਰਮੈਂਟ ਵੀ ਅਦਰ ਜਿਹੜੇ ਆ ਸਟੇਟਾਂ ਦਿਆਂ ਨੂੰ ਨੌਕਰੀ ਦੇ ਰਹੀ ਹੈ। ਇਹ ਜਿਹੜਾ ਬਹਾਦਰੀ ਵਾਲਾ ਨਾ, ਇਹ ਉਹ ਖੂਨ, ਇਹ ਉਹ ਲੋਕ ਜਿਹੜੇ ਮੁਗਲਾਂ ਨਾਲ ਟੱਕਰ ਲੈਂਦੇ ਸੀ, ਠੀਕ ਹੈ, ਇਹ ਉਹ ਲੋਕ ਜਿਹੜੇ ਜਾ ਕੇ ਤੇ ਉੱਥੇ ਮੋਦੀ ਨੂੰ ਘੇਰਾ ਪਾ ਕੇ ਬੈਠੇ ਰਹਿੰਦੇ ਆ, ਠੀਕ ਹੈ। ਇਹ ਬਸ ਉਸ ਚੀਜ਼ ਨੂੰ ਜਿਹੜਾ ਇਹ ਮਾਰਨਾ ਚਾਹੁੰਦੇ ਆ। ਇਹ ਸਾਨੂੰ ਦਿਮਾਗੀ ਤੌਰ 'ਤੇ ਪਰੇਸ਼ਾਨ ਕਰਨਾ ਚਾਹੁੰਦੇ ਆ, ਇਹ ਸਾਨੂੰ ਆਰਥਿਕ ਤੌਰ 'ਤੇ ਤਬਾਹ ਕਰਨਾ ਚਾਹੁੰਦੇ ਆ। ਔਰ ਇਹ ਜਿਹੜੀਆਂ ਨੇ ਤਿੰਨ ਕਾਲੇ ਕਾਨੂੰਨ ਬਣਾ ਕੇ ਜਾਂ ਟੋਟਲ ਪ੍ਰਾਈਵੇਟੇਸ਼ਨ ਕਰ ਦੇਣਾ ਜਿਹੜਾ ਇਹਨਾਂ ਨੇ, ਜਿਵੇਂ ਮੋਦੀ ਨੇ ਸਾਰਾ ਕੁਝ ਹੀ ਡਿਪਾਰਟਮੈਂਟ ਜਿੰਨੇ ਵੀ ਨੇ ਇਹਨਾਂ ਨੇ ਤਕਰੀਬਨ ਤਕਰੀਬਨ ਮੈਂ ਕਹਿ ਸਕਦਾ ਗਿਣਨੇ ਨਾ ਜਾਣ, ਇਹਨਾਂ ਪ੍ਰਾਈਵੇਟ ਹੀ ਕਰ ਦਿੱਤੇ ਆ ਇਹਨਾਂ ਨੇ। ਇਹ ਸਿਰਫ ਕਰਨਾ ਇਸੇ ਕਰਕੇ ਹੀ ਹੈ ਕਿ ਇਹ ਲੋਕ ਜਿਹੜੇ ਨੇ ਇਹਨਾਂ ਨੂੰ ਗੁਲਾਮ ਬਣਾ ਕੇ ਰੱਖਿਆ ਜਾਵੇ। ਇਹ ਵਰਲਡ ਬੈਂਕ ਦੀ ਪਾਲਿਸੀ ਹੈ। ਮਤਲਬ ਇਹਨਾਂ ਨੇ ਵੀਹ ਸੌ ਪੰਤਾਲੀ ਤੱਕ ਇਹਨਾਂ ਨੇ ਅੱਸੀ ਪਰਸੈਂਟ ਆਬਾਦੀ ਨੂੰ ਮਜ਼ਦੂਰ ਬਣਾਉਣਾ, ਤੇ ਇਸੇ ਕਰਕੇ ਇਹ ਕੀ ਕਰਦੇ ਆ, ਦੇਖੋ ਹੁਣ ਇਹ ਫ੍ਰੀ ਕੀ ਦਿੰਦੇ ਆ ਭਲਾ ਆਮ ਲੋਕਾਂ ਨੂੰ? ਰਾਸ਼ਨ ਫ੍ਰੀ ਤੇ ਬਿਜਲੀ ਫ੍ਰੀ। ਤੇ ਇਹ ਰਾਜ ਕਰਨ ਵਾਲੇ ਲੋਕਾਂ ਦੀ ਜਿਹੜੀ ਇਹ ਪਾਲਿਸੀ ਵੀ ਕੀ ਹੈ ਕਿ ਖੇਤੀ ਤੇ ਤੇ ਪਾਣੀ ਤੇ ਕਬਜ਼ਾ ਕਰ ਲਓ। ਹੁਣ ਇਹਨਾਂ ਨੇ ਡੈਮ ਵੀ ਕਾਰਪੋਰੇਟਾਂ ਨੂੰ ਦੇ ਦਿੱਤੇ, ਖੇਤੀ ਲਈ ਵੀ ਇਹਨਾਂ ਨੇ ਕਾਨੂੰਨ ਬਣਾ ਕੇ ਇਹਨਾਂ ਨੇ ਕਾਰਪੋਰੇਟਾਂ ਨੂੰ ਦੇਣ ਦੀ ਗੱਲ ਕਰ ਦਿੱਤੀ ਵੀ ਇਹ ਜਿਹੜੀਆਂ ਦੋਨੋਂ ਚੀਜ਼ਾਂ ਨੇ ਇਹ ਆਪਣੇ ਚਾਰ ਪੰਜ ਚਹੇਤਿਆਂ ਨੂੰ ਦੇ ਦਿਓ ਕਿ ਉਹਨਾਂ ਦੀ ਮੁੱਠੀ 'ਚ ਰਹਿਣ। ਤੇ ਮੁੜ ਕੇ ਕਰਨਾ ਕੀ ਹੈ, ਜਿਹੜੀ ਉਧਰ ਗੱਲ ਹੈ ਕਿ ਅੱਸੀ ਪਰਸੈਂਟ ਲੋਕਾਂ ਨੂੰ ਮਜ਼ਦੂਰ ਬਣਾਉਣਾ, ਨੈਚੁਰਲੀ ਬਣਦੇ ਗਏ ਆ ਨਾ, ਜਦੋਂ ਜ਼ਮੀਨਾਂ ਹੀ ਖੋਹੀਆਂ ਗਈਆਂ, ਜਦੋਂ ਜਿਹੜੇ ਹਾਲਾਤ ਆ ਬਣਦੇ ਗਏ ਆ, ਮੁਲਾਜ਼ਮਾਂ ਜਿਵੇਂ ਇਹਨਾਂ ਨਾਲ ਹੋਇਆ, ਰੋਟੀ ਪੂਰੀ ਕਰਨ ਵਾਸਤੇ ਜ਼ਮੀਨਾਂ ਗਹਿਣੇ ਕਰਨਗੇ, ਜ਼ਮੀਨਾਂ ਵੇਚਣਗੇ। ਕਿੰਨੇ ਲੋਕਾਂ ਦੇ ਕੋਲੇ ਜ਼ਮੀਨਾਂ ਜਿਹੜੀਆਂ ਨੇ ਉਹ ਕਰਜ਼ੇ ਦੇ ਉੱਤੇ ਨੇ, ਬੈਂਕਾਂ ਦੀਆਂ ਕਿਸ਼ਤਾਂ ਨਹੀਂ ਦਿੱਤੀਆਂ ਜਾ ਰਹੀਆਂ। ਅੱਜ ਉਹਨਾਂ ਨੇ ਜੇ ਮੰਨ ਲਓ ਇਹ ਸਾਰੇ ਕੇਸ ਕਿਸੇ ਪ੍ਰਾਈਵੇਟ ਕੰਪਨੀ ਨੂੰ ਦੇ ਦਿੱਤੇ, ਅੱਜ ਜੇਕਰ ਇਹ ਕੇਸ ਇਹਨਾਂ ਨੇ ਸਾਰੇ ਬੈਂਕ ਡਿਫਾਲਟਰ ਜਿਹੜੇ ਕਿਸਾਨ ਨੇ ਪ੍ਰਾਈਵੇਟ ਕੰਪਨੀ ਨੂੰ ਦੇ ਦਿੱਤੇ, ਤੇ ਪ੍ਰਾਈਵੇਟ ਕੰਪਨੀ ਜਿਹੜੀ ਹੈਗੀ ਉਹ ਜ਼ਮੀਨਾਂ ਨਿਲਾਮ ਕਰੂਗੀ। ਮੈਂ ਗੱਲ ਕਰ ਰਿਹਾ ਹਾਂ ਕਿ ਇਹ ਜਿਹੜਾ ਖੇਤੀ ਕਾਨੂੰਨ, ਸੌਰੀ, ਖੇਤੀ ਤੇ ਪਾਣੀ ਨੂੰ ਆਪਣੇ ਕਬਜ਼ੇ 'ਚ ਲੈਣਾ ਚਾਹੁੰਦੇ ਨੇ, ਉਹ ਸਿਰਫ ਇਸੇ ਸੰਦਰਭ ਦੇ ਵਿੱਚ ਹੈ ਕਿ ਉਹਨਾਂ ਅੱਸੀ ਪਰਸੈਂਟ ਲੋਕਾਂ ਨੂੰ ਫ੍ਰੀ ਰਾਸ਼ਨ ਦੇ ਕੇ, ਫ੍ਰੀ ਬੱਤੀ ਦੇ ਕੇ ਵੋਟਾਂ ਲੈਣੀ ਹੈ, ਔਰ ਇਹਨਾਂ ਨੇ ਉਹੀ ਢੰਗ ਨਾਲ ਵੋਟਾਂ ਲੈ ਕੇ ਤੇ ਇਹਨਾਂ ਨੇ ਰਾਜ ਕਰਨੇ ਆ। ਇਹ ਇਹਨਾਂ ਦੀ ਵੱਡੀ ਪਾਲਿਸੀ ਹੈ ਕਿ
ਪ੍ਰਧਾਨ ਸਾਹਿਬ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਨੂੰ ਬਚਾਇਆ ਕਿਸ ਤਰ੍ਹਾਂ ਜਾਊ ਇਹਨਾਂ ਲੋਕਾਂ ਕੋਲ?
ਬਚਾਇਆ ਇਸੇ ਤਰ੍ਹਾਂ ਜਾਗ੍ਰਿਤੀ ਦੇ ਨਾਲ। ਇਹ ਇੱਕ ਅਵੇਅਰਨੈਸ ਹੈ ਕਿ ਬਚ ਜੋ, ਕੋਈ ਵੀ ਪੋਲੀਟੀਕਲ ਪਾਰਟੀ ਜਿਹੜੀ ਹੈ ਉਹ ਲੋਕ ਹਿੱਤ 'ਚ ਕੰਮ ਨਹੀਂ ਕਰਦੀ। ਉਹਨਾਂ ਦੇ ਲੁਕਵੇਂ ਛਿਪਵੇਂ ਜਿਹੜੇ ਨੇ ਉਹ ਏਜੰਡੇ ਜਿਹੜੇ ਨੇ ਉਹ ਇੱਦਾਂ ਦੇ ਨੇ, ਲੋਕਾਂ ਨੂੰ ਪੱਕੇ ਤੌਰ ਦੇ ਉੱਤੇ ਗੁਲਾਮ ਬਣਾਉਣ ਵਾਲੀ ਹੈ ਮਾਨਸਿਕਤਾ। ਸਾਨੂੰ ਆ ਫ੍ਰੀ ਦੇ ਕੇ ਇਹਨਾਂ ਨੇ ਤੇ ਕਹਿਣ ਤੋਂ ਭਾਵ ਵੀ ਸਾਡੀ ਮਾਨਸਿਕਤਾ ਪਰਖੀ ਨਾ ਕਿ ਅਸੀਂ ਮਤਲਬ ਆਪਣੇ ਹੱਕ ਲੈਣ ਦੀ ਗੱਲ ਨਹੀਂ ਕਰਦੇ। ਅਸੀਂ ਪਿੰਡ ਦੇ ਵਿੱਚ ਇਸ ਚੀਜ਼ ਤੋਂ ਘਬਰਾਏ ਹੋਏ ਹਾਂ ਕਿ ਜੇਕਰ ਅਸੀਂ ਕੋਈ ਆਪਣੇ ਹੱਕ ਦੀ ਗੱਲ ਕੀਤੀ, ਸਰਪੰਚ ਸਾਡਾ ਰਾਸ਼ਨ ਨਾ ਕਟਵਾ ਦੇ ਕਿਤੇ, ਠੀਕ ਹੈ। ਸੋ ਇਸ ਚੀਜ਼ ਤੋਂ ਹੀ ਜਿਹੜਾ ਹੈਗਾ ਅਸੀਂ ਅਵੇਅਰ ਕਰਨ ਵਾਸਤੇ ਲੋਕਾਂ ਨੂੰ ਅਸੀਂ ਕਿ ਭਾਈ ਆਪਣੇ ਹੱਕ ਲੈਣ ਵਾਸਤੇ ਜਾਗੋ। ਇਹ ਸਰਕਾਰਾਂ ਜਿਹੜੀਆਂ ਨੇ, ਇਹ ਕੋਈ ਵੀ ਸਰਕਾਰ ਸਾਡੀ ਨਹੀਂ ਹੈਗੀ। ਆਪਣੇ ਹੱਕ ਲੈਣ ਵਾਸਤੇ ਤਗੜੇ ਹੋਵੋ, ਲਾਮਬੰਦ ਹੋਵੋ। ਇਹ ਕਾਰਪੋਰੇਟ ਘਰਾਣਿਆਂ ਦੇ ਸਰਕਾਰ ਦੇ ਵਿਰੁੱਧ ਤੁਹਾਨੂੰ ਜਿਹੜਾ ਉਹ ਲੜਨਾ ਪੈਣਾ, ਲੜ ਕੇ ਆਪਣੇ ਹੱਕ ਲੈਣੇ ਪੈਣੇ ਆ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਕਿਸਾਨ ਆਗੂ। ਤੁਸੀਂ ਦੇਖਿਆ ਵੀ ਉਹਨਾਂ ਨੇ ਕਿਹਾ ਵੀ ਇਹ ਜਿਹੜਾ ਸੰਘਰਸ਼ ਆ, ਇਹ ਜਿੰਨਾ ਚਿਰ ਵੀ ਚੱਲੇਗਾ ਓਨਾ ਚਿਰ ਅਸੀਂ ਮੋਢੇ ਨਾਲ ਮੋਢਾ ਲਗਾ ਕੇ ਖੜ੍ਹੇ ਹਾਂ। ਤੇ ਤੁਸੀਂ ਦੇਖਿਆ ਵੀ ਉਹਨਾਂ ਵੀ ਕਿਹਾ ਵੀ ਪਰਿਵਾਰਾਂ ਦੇ ਨਾਲ, ਇਹਨਾਂ ਦੇ ਪਰਿਵਾਰਾਂ ਦੇ ਨਾਲ, ਇਹਨਾਂ ਨਾਲ ਹਮੇਸ਼ਾ ਅਸੀਂ ਖੜ੍ਹੇ ਰਵਾਂਗੇ ਜਿੰਨੇ ਚਿਰ ਇਹ ਪਰਿਵਾਰਾਂ ਨੂੰ ਜਿਹੜਾ ਕਿ ਨੌਜਵਾਨਾਂ ਨੂੰ ਇਨਸਾਫ ਨਹੀਂ ਮਿਲਦਾ। ਹੁਣ ਦੇਖਣਾ ਹੋਊਗਾ ਵੀ ਸਰਕਾਰ ਕਦੋਂ ਤੱਕ ਇਹਨਾਂ ਦੀਆਂ ਹੱਕੀ ਮੰਗਾਂ ਮੰਨਦੀ ਆ ਤੇ ਕਦੋਂ ਤੱਕ ਇਹ ਜਿਹੜਾ ਮਰਨ ਵਰਤ ਖਤਮ ਹੁੰਦਾ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਗਰੇਵਾਲ, punjabi lok channel, amritsar.